ਕਿਉਂਕਿ ਉਹਦਾ ਵੀਰ ਵਹਿਮ ਵੀ ਕਰਦੇ, ਬਾਈ ਨੂੰ ਆਪ ਵੀ ਕਿਤੇ ਨਾ ਕਿਤੇ ਧੜਕੂ ਸੀਗਾ ਵੀ ਚੱਕ ਚੁੱਕ ਕੇ ਵੱਜਿਆ ਤਾਂ ਟੁੱਟ ਨਾ ਜਾਵੇ। ਹਾਲਾਂਕਿ ਕੰਪਨੀ ਨਾਲੋਂ ਬਾਈ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਆਹ ਚੀਜ਼ ਆਪਣੀ ਕੰਪਨੀ ਵਾਲੇ ਨਟਾਂ ਨਾਲੋਂ ਵੀ ਜ਼ਿਆਦਾ ਮਜ਼ਬੂਤ ਆ। ਆਹ ਪਾਈਪਾਂ ਜਾ ਰਹੀਆਂ ਜੀ ਦੋ ਹਾਲੈਂਡ ਦੀਆਂ।
ਇਹ ਦੋ ਪਾਈਪਾਂ ਦੇ ਬ੍ਰੇਕਾਂ ਨੂੰ ਦਿੱਤੀਆਂ ਤੇਲ ਵਾਲਿਆਂ ਨੂੰ। ਆਹ ਪਾਈਪਾਂ ਅੱਗੇ ਪਾਈਪਾਂ ਇਹਦੀਆਂ ਵੱਧ ਕਿਉਂ ਦਿਖ ਰਹੀਆਂ? ਇਹਦਾ ਡਿਸਟ੍ਰੀਬਿਊਟਰ ਆਪਾਂ ਅਲੱਗ ਲਾਇਆ ਟਰਾਲੀ ਵਾਸਤੇ, ਤੇਲ ਹੀ ਅੱਡ ਹੈ ਜੀ ਇਹਦਾ।
ਅੱਛਾ, ਇਹ ਇੰਜਣ ਲੱਗਣਾ ਇਹਨੂੰ ਸੀਗਾ ਨਾ, ਕੰਪਨੀ ਨੂੰ ਪਤਾ ਸੀ ਵੀ ਸਾਡਾ ਗਾਂ ਸਵਰਾ ਇਹਦੇ 'ਚ ਧਰ ਦੇਣਾ ਗੁਰਮੀਤ ਵਰਗੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ।
ਨਹੀਂ ਪਤਾ ਸੀ।
ਨਾ ਹੀ ਹਿੰਦੁਸਤਾਨ ਨੂੰ ਪਤਾ ਸੀ ਸਾਨੂੰ ਇਹ ਇੰਜਣ ਲਾਉਣਾ ਪਊਗਾ।
ਹਾਂ
ਚੁੱਪ ਜੀ, ਇਹਨੂੰ ਹਿਲਾ ਕੇ ਦਿਖਾ ਕੇ ਪਾਸੇ ਇੱਥੇ ਖੜੂਗਾ ਜਿੱਥੇ ਰੋਕਾਂਗੇ ਇਹਨੂੰ ਆਪਦੇ ਖਾਂਚਾਂ 'ਚ।
ਹਾਂ, ਇੱਕ ਨਾ ਹੋਰ ਆ ਬਈ, ਹੁਣ ਆਪਾਂ ਟਰੈਕਟਰ ਦੇ ਕੋਲੇ ਖੜੇ ਆ, ਇਹਦੇ 'ਚ ਜਦੋਂ ਇੱਥੋਂ ਐਂ ਤੋਰਦੇ ਨਾ, ਆ ਜਿਹੜੀ ਸਾਊਂਡ ਆਉਂਦੀ ਜਾਂ ਨਵੇਂ ਨੂੰ ਆਉਂਦੀ ਹੁੰਦੀ ਆ, ਵੇਖੀ ਵੀ ਮੈਨੂੰ ਲੱਗਦਾ ਕੋਈ ਸਮਝ ਨਹੀਂ ਆਉਂਦੀ, ਜਿਵੇਂ ਬੰਦਾ ਨਹੀਂ ਆਪਰੇਸ਼ਨ ਨੂੰ ਪਿਆ ਹੁੰਦਾ, ਇੰਨੀਆਂ ਨਾੜਾਂ ਨੂੜਾਂ ਦਿਖਦੀਆਂ ਹੁੰਦੀਆਂ, ਉਹ ਚੀਜ਼ ਆ।
ਹਾਂ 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 ਹਾਂ, ਆਊਗੀ ਆਊਗੀ ਸਾਊਂਡ। ਇਹਦੇ ਹਜੇ ਤਾਂ ਨਾ ਪੰਪ ਮੂਹਰੇ ਫਿੱਟ ਚੱਲ ਰਿਹਾ ਇਹਦੇ ਕਲੰਪ ਕਲੂੰਪ ਸਾਡੇ ਰਹਿ ਰਹੇ ਨੇ ਲਾਉਣ ਵਾਲੇ।
ਅੱਛਾ ਜੀ, ਜਾਣੀ ਜਿਹੜਾ ਹੁਣ ਇਦੋਂ ਬਾਅਦ ਬਈ ਸੋਹਣਪੁਣਾ ਰਹਿ ਗਿਆ, ਪਲੇਟਫਾਰਮ ਰਹਿ ਗਏ, ਇੱਕ ਤੋਂ ਹੋਰ ਤਿਆਰ ਹੋਣੇ ਆ ਜੀ।
ਹੁਣ ਸਹੀ ਇਹਦਾ ਬਿਊਟੀ ਪਾਰਲਰ ਦਾ ਕੰਮ ਰਹਿ ਗਿਆ ਜੀ। ਠੀਕ ਹੈ।
ਬਾਹਰਲੇ ਬ੍ਰਾਂਡ ਵਾਲਾ ਕੰਮ ਹੀ ਆ ਗਿਆ, ਤਾਂ ਹਾਲੈਂਡ ਆ ਗਿਆ, ਆਹ ਫਾਰਮ ਟਰੈਕ ਆ ਗਿਆ ਨਾ, ਸਭ ਤੋਂ ਮਹਿੰਗਾ ਮਹਿੰਗਾ ਸਮਾਨ ਹੀ ਆ ਗਿਆ।
ਹਾਂਜੀ ਹਾਂਜੀ। ਹੋਰ ਇਹ ਸ਼ਿਵਰਾਜ ਹੈ ਜੀ।
ਆਹ ਸਵਰਾਜ ਕਹਿੰਦਾ ਬਾਈ ਅਸੀਂ ਤਾਂ ਸੁੱਖ ਸੁੱਖਦੇ ਆਂ ਵੀ ਸਾਡਾ ਟਰੈਕਟਰ ਵੀ ਖਰਾਬ ਹੋ ਜਾਏ ਤੇ ਅਸੀਂ ਬਾਈ ਗੁਰਮੀਤ ਕੋਲੋਂ ਜਾ ਕੇ ਤਿਆਰ ਕਰਾਈਏ।
ਹਾਂ, ਮੈਨੂੰ ਵੀ ਆਇਆ ਸੀ ਫੋਨ ਉੱਧਰ ਉਹਨਾਂ ਦਾ।
ਇੰਨੇ ਬਹਾਨੇ ਨਾਲ ਕਹਿੰਦਾ ਅਸੀਂ ਮਿਲ ਲਾਂਗੇ ਹਨਾ। ਮੈਂ ਵਾਹ ਯਾਰ ਬਾਈ ਯਾਰ ਤੂੰ, ਮੈਂ ਊਂ ਮਿਲਿਆ ਯਾਰ, ਊਂ ਤਾਂ ਜਾਈਦਾ ਹੀ ਨਹੀਂ।
ਹਾਂ ਹਾਂ, ਸਾਡੇ ਹੱਥੀਂ ਘਰੇ ਚੱਲੀ ਜਾਂਦੇ ਜੀ।
ਤੁਹਾਡਾ ਤਜਰਬਾ ਮੰਨ ਲਓ ਇੰਜਣ ਲਾਉਣ ਦਾ ਕਿੰਨੇ ਸਾਲਾਂ ਦਾ?
ਇਹ ਘੱਟ ਤੋਂ ਘੱਟ ਵੀ ਇਹਨੂੰ ਆਪਾਂ 7-8 ਸਾਲਾਂ ਤੋਂ ਇੰਜਣ ਲਾ ਰਹੇ ਹਾਂ ਜੀ, ਤੇ ਚੱਲ ਵੀ ਰਹੇ ਨੇ ਜੀ।
ਠੀਕ ਹੈ। ਉਦੋਂ ਦੇ ਜਿਹੜੇ ਟਰੈਕਟਰ ਚੱਲਦੇ ਆ, ਤੁਹਾਡੇ ਨਾਲ ਰਾਬਤਾ ਕਾਇਮ ਉਹਨਾਂ ਨਾਲ ਜੀ?
ਹਾਂ, ਚੱਲਦੇ ਕਾਇਮ ਜੀ, ਆਪਣੇ ਕੋਲ ਕੰਮ ਅੱਜ ਵੀ ਹੁੰਦਾ ਜੀ। ਸਭ ਤੋਂ ਪਹਿਲਾਂ ਲੋਕਲ ਬੰਦੇ ਦਾ ਟਰੈਕਟਰ ਲਾਇਆ, ਇੰਜਣ ਲਾਇਆ।
ਅੱਛਾ, ਬਹੁਤ ਤਗੜੀ ਚੀਜ਼ ਬਣੀ ਹੈ ਯਾਰ। ਹਾਂ, ਹੱਥ ਨਾਲ ਫੜਨੀ ਪੈਂਦੀ ਆ ਜੇ, ਬੜਾ ਵੱਡਾ ਲੱਗਦਾ ਟਰੈਕਟਰ। ਹੌਲੀ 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 ਬਰਾਬਰ ਹੀ ਆ। ਇੱਧਰ ਉਹ ਰਾਲ ਦਿੰਦਾ ਆਪਾਂ ਨੂੰ। ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਆਹ ਟਰੈਕਟਰ ਤੁਸੀਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਇਦੋਂ ਪੰਜ ਚਾਰ ਵੀਡੀਓ ਪਹਿਲਾਂ ਛੱਡ ਕੇ ਇਹਦੇ ਤੇ ਸਪੈਸ਼ਲ ਵੀਡੀਓ ਪਾਈ ਸੀ ਵੀ ਇਹਦਾ ਇੰਜਣ ਹੋਰ ਦਾ, ਪਿਛਲਾ ਹਿੱਸਾ ਹੋਰ ਦਾ। ਜਿਵੇਂ ਵੇਖਣ ਨੂੰ ਤਾਂ ਜਿਹੜਾ ਹਿੱਸਾ ਟਰੈਕਟਰ ਲੱਗਦਾ ਇਹ ਆਪਾਂ ਨੂੰ ਹਿੰਦੁਸਤਾਨ ਲੱਗਦਾ, ਪਿਛਲਾ ਹਿੱਸਾ ਅਗਲਾ ਹਿੱਸਾ ਹਿੰਦੁਸਤਾਨ ਦਾ, ਕੱਲਾ ਇੰਜਣ ਹੀ ਚੇਂਜ ਆ। ਬਾਕੀ ਹੋਰ ਵੀ ਬਹੁਤ ਮੋਡੀਫਿਕੇਸ਼ਨਾਂ ਹੋਈਆਂ, ਜਿਵੇਂ ਹਾਲੈਂਡ ਦੀ ਲੈਫਟ ਲੱਗੀ ਆ। ਇਹ ਕਿਹੜੀ ਵਰਕਸ਼ਾਪ ਤੇ ਹੋਇਆ, ਜਿਹੜੇ ਭਰਾ ਨਵੇਂ ਵੀਡੀਓ ਦੇ ਵਿੱਚ ਜੁੜੇ ਆ ਉਹਨਾਂ ਵਾਸਤੇ ਤੁਹਾਨੂੰ ਦੱਸ ਦਈਏ ਵੀ ਮਾਨ ਟਰੈਕਟਰ ਵਰਕਸ਼ਾਪ, ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਇੱਥੇ ਇਹ ਟਰੈਕਟਰ ਤਿਆਰ ਕੀਤੇ ਜਾਂਦੇ ਆ। ਤੇ ਆਜੋ ਫਿਰ ਅੱਜ ਦੇਖਦੇ ਹਾਂ ਆਪਾਂ ਕਿਹੜੇ ਕਿਹੜੇ ਟਰੈਕਟਰ ਬਾਈ ਨੇ ਹੋਰ ਇਦਾਂ ਦੇ Jugadu tractor ਤਿਆਰ ਕਰੇ ਆ। ਤਾਂ ਬਾਈ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੀ ਵੀਡੀਓ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਬਾਈ।
ਤੇ ਬਾਈ ਜਿਹੜਾ ਪਹਿਲਾਂ ਚੁੰਡ 'ਚ ਪਿਆ ਸੀ ਇੱਕ ਯਾਰ ਇੰਜਣ ਅੱਗੇ ਚਲਾ ਗਿਆ, ਕੰਮ ਹੋਣ ਲੱਗ ਗਿਆ, ਉਹ ਸੀਗਾ 230 ਹਾਰਸ ਪਾਵਰ, ਉਹ ਮੰਨ ਲਓ ਸਪੈਸ਼ਲ ਭੱਜਣ ਭੁੱਜਣ ਵਾਸਤੇ ਤਿਆਰ ਕਰ ਰਹੇ।
ਉਹ ਅੱਗੇ ਚਲਾ ਗਿਆ ਜੀ। ਹਾਂ, ਅੱਗੇ ਚਲਾ ਕੰਮ ਹੋਣ ਲੱਗ ਗਿਆ ਜੀ। 230 ਹਾਰਸ ਪਾਵਰ। ਹਾਂ ਹਾਂਜੀ।
ਠੀਕ ਹੈ ਜੀ। ਤੇ ਬਾਈ ਮਿੱਤਰੋ ਰੀਨਲ ਕੰਮ ਵੀ ਹੁੰਦੇ ਆ ਤੇ ਅੱਜ ਕੱਲ੍ਹ ਦੇ ਜਿਵੇਂ ਮੁੰਡਿਆਂ ਦੇ ਸ਼ੌਂਕ ਆ ਉਹ ਕੰਮ ਵੀ ਹੁੰਦੇ ਆ ਵਰਕਸ਼ਾਪ ਤੇ। ਬਾਕੀ ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਆ, ਮੈਨੂੰ ਲੱਗਦਾ 70% ਤਾਂ ਵੀਰ ਜਾਣਦੇ ਹੀ ਹੋਣੇ ਬਾਈ ਹੋਰਾਂ ਨੂੰ। ਬਾਈ ਦਾ ਨਾਮ ਸ਼ੁਭ ਨਾਮ ਗੁਰਮੀਤ ਸਿੰਘ ਆ। ਮਾਨ ਟਰੈਕਟਰ ਵਰਕਸ਼ਾਪ ਦੇ ਨਾਂ ਤੇ ਜਿਹੜੀ ਵਰਕਸ਼ਾਪ ਆ ਬਾਈ ਹੋਰਾਂ ਦੀ, ਵਰਕਸ਼ਾਪ ਦਿਖਾ ਮਿੱਤਰਾ ਕਿਰਾਂ ਖੜ ਕੇ ਸਾਰੀ। ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਪੈਰਾਂ 'ਚ ਪੈਰ ਵੱਜਦੇ ਆ।
ਤੇ ਬਾਈ ਜੀ ਆਪਾਂ ਹੋਈਏ ਇਹਦੇ ਨੇੜੇ, ਜਿਹੜਾ ਮੂਹਰੋਂ ਤਾਂ ਐ ਇਲੈਕਸ਼ਨ ਮਰੀ ਜਾਂਦਾ, ਜਿਵੇਂ ਕਹਿ ਲਈਏ ਆਪਾਂ 26 ਮਾਡਲ ਹੀ ਹੋਵੇ ਹਨਾ ਅਗਲਾ ਹਿੱਸਾ।
ਇਹ ਹੁਣ ਇਹ ਵੀ ਜੱਜ ਕਰੋ ਕਿਹੜੇ ਟਰੈਕਟਰ ਦਾ ਹੋ ਸਕਦਾ ਇਹ।
ਲੈ ਵੀ ਮਿੱਤਰੋ, ਦੇਖ ਰਹੇ ਆ ਤੁਸੀਂ, ਫਰੇਮ ਦੇ ਵਿੱਚ ਆ ਰਹੇ ਆ ਅਸੀਂ। ਓਕੇ ਬਾਈ, ਮੂਹਰੋਂ ਤਾਂ ਸਵਰਾਜ ਦਾ ਹਿੱਸਾ ਚੁੱਲ੍ਹਾ, ਉਦੋਂ ਬਾਅਦ ਜੀ।
ਹਾਂਜੀ, ਇਹ ਸਾਰਾ ਟਰੈਕਟਰ ਹੀ ਸ਼ਿਵਰਾਜ ਆ।
ਅੱਛਾ ਜੀ,
ਇਹਦਾ ਇੰਜਣ ਹੀ ਇਹ ਆਪਾਂ ਲਾਇਆ 105 HP ਵਾਲਾ
ਠੀਕ ਹੈ ਜੀ। ਇੱਧਰ ਆ ਕੇ ਦਿਖਾ ਬਈ, 5 ਤੇ ਕਰ ਲਾ ਹੁਣ। ਅੱਛਾ ਬਈ, ਹੈ ਇਹ ਸਵਰਾਜ ਹੀ ਜਾਣੀ
ਹੈ ਸਾਰਾ ਸ਼ਿਵਰਾਜ, ਇੰਜਣ ਇਹ 'ਚ ਕਿਰਲੋਸਕਰ JCB ਵਾਲਾ ਜੀ।
JCB ਵਾਲਾ ਵੱਜਦਾ, ਕਿਰਲੋਸਕਰ ਦਾ ਇੰਜਨ ਹੈ।
ਹਾਂਜੀ, Kirloskar ਦਾ।
HP ਕਿੰਨੀ ਹੈ ਬਈ ਇਹ?
ਇਹ 105 HP ਦਾ ਜੀ।
ਠੀਕ ਹੈ।
ਹਾਂਜੀ,
ਇਹ ਮਿੱਤਰੋ ਜਿਹੜੇ ਵੀਰ ਪਹਿਲਾਂ ਵੀਡੀਓ ਦੇ ਨਾਲ ਵੇਖਦੇ ਰਹੇ ਆ, ਜੁੜੇ ਰਹੇ ਆ, ਅਗਲੇ ਪਾਸੇ ਖੜਾ ਹੀ ਸ਼ੈੱਡ 'ਚ ਹਨਾ,
ਹਾਂ, ਇਹ ਪਹਿਲਾਂ ਉੱਧਰ ਖੜਾ ਸੀ, ਜਿਵੇਂ ਜਿਵੇਂ ਤਿਆਰ ਹੋਈ ਨਾ ਬਾਹਰ ਆਈ ਜਾਂਦੇ ਜੀ। ਹਾਂ, ਬਾਹਰ ਆਈ ਜਾਂਦੇ ਜੀ।
ਬਾਹਰ ਨੂੰ ਆਈ ਜਾਂਦਾ।
ਹਾਂ,
ਤੇ ਹੁਣ ਬਈ ਦੋ ਕੁ ਗੱਲਾਂ ਸਿਆਣੀਆਂ ਸੁਲਝੇ ਬੰਦਿਆਂ ਵਾਲੀਆਂ, ਜਿਵੇਂ ਕਹਿ ਲਈਏ ਅਗਲਾ ਕਹਿ ਦਿੰਦਾ ਕਮੈਂਟ ਆਮ ਅਗਲਾ ਕਹਿ ਦਿੰਦਾ ਵੀ ਪਿਛਲਾ ਹਿੱਸਾ ਜੱਬੂਗਾ ਜੀ,
ਹਾਂਜੀ, ਨਹੀਂ ਚੱਲਦਾ ਜੀ, ਚੱਲਦੇ ਆ ਜੀ।
ਗਰੰਟੀ ਹੈ? ਆਪਾਂ ਇਦੋਂ ਪਹਿਲਾਂ ਕਿੰਨੇ ਕੁ ਲਾਏ ਆ ਜੀ?
ਦੇਖੋ, ਸੁਣੀ ਸੁਣਾਈ ਗੱਲ ਨਹੀਂ ਹੁੰਦੀ, ਆਪਦੇ ਹੱਥੀਂ ਘਰੇ ਚੱਲੀ ਜਾਂਦੇ ਜੀ।
ਤੁਹਾਡਾ ਤਜਰਬਾ ਮੰਨ ਲਓ ਇੰਜਨ ਲਾਉਣ ਦਾ ਕਿੰਨੇ ਸਾਲਾਂ ਦਾ?
ਇਹ ਘੱਟ ਤੋਂ ਘੱਟ ਵੀ ਇਹਨੂੰ ਆਪਾਂ 7-8 ਸਾਲਾਂ ਤੋਂ ਇੰਜਣ ਲਾ ਰਹੇ ਹਾਂ ਜੀ, ਅਤੇ ਚੱਲ ਵੀ ਰਹੇ ਨੇ ਜੀ।
ਠੀਕ ਹੈ। ਉਦੋਂ ਦੇ ਜਿਹੜੇ ਟਰੈਕਟਰ ਚੱਲਦੇ ਆ, ਤੁਹਾਡੇ ਨਾਲ ਰਾਬਤਾ ਕਾਇਮ ਉਹਨਾਂ ਨਾਲ ਜੀ?
ਹਾਂ, ਚੱਲਦੇ ਕਾਇਮ ਜੀ, ਆਪਣੇ ਕੋਲ ਕੰਮ ਅੱਜ ਵੀ ਹੁੰਦਾ ਜੀ। ਸਭ ਤੋਂ ਪਹਿਲਾਂ ਲੋਕਲ ਬੰਦੇ ਦਾ ਟਰੈਕਟਰ ਲਾਇਆ, ਇੰਜਣ ਲਾਇਆ ਸੀ ਆਪਾਂ ਇਹ।
ਅੱਛਾ, ਉਹ ਅੱਜ ਵੀ ਸਰਵਿਸ ਵਗੈਰਾ ਆਪਣੇ ਤੋਂ ਕਰਾਉਂਦੇ?
ਸ਼ਾਇਦ ਤੁਸੀਂ ਆਪਣੇ ਤੋਂ ਸਾਰਾ ਕੰਮ, ਸ਼ਾਇਦ ਤੁਸੀਂ ਉਹਨਾਂ ਦੀ ਵੀਡੀਓ ਪਾਈ ਸੀ ਖੇਤ ਜਾ ਕੇ।
ਬਿਲਕੁਲ ਬਈ, ਆਪਾਂ ਵੀ ਉਦੋਂ ਮੰਨ ਲਾ ਹਾਂ ਸਭ ਤੋਂ ਛੋਟੀ ਵੀਡੀਓ ਉਦੋਂ ਪਾਈ ਸੀਗੀ, ਤੇ ਉਦੋਂ ਬਾਅਦ ਬਾਈ ਨਾਲ ਆਪਾਂ ਜੁੜੇ ਹੋਏ ਆ, ਤੇ ਹਜੇ ਤੱਕ ਬਾਈ ਦੇ ਮੂੰਹ ਤੇ ਵੀ ਤੇ ਪਿੱਠ ਤੇ ਵੀ ਆਮ ਹੀ ਗੱਲਾਂ ਅਸੀਂ ਕਰਦੇ ਹੁੰਦੇ ਆ ਵੀ 0% ਸਾਡੇ ਕੋਲੇ ਲਾਂਭਾ ਹਜੇ ਤੱਕ ਤਾਂ, ਤੇ ਵਾਹਿਗੁਰੂ ਰੱਖੇ ਇਦਾਂ ਹੀ ਚਲੋ।
ਹਾਂ, ਸਭ ਤੋਂ ਛੋਟੀ ਵੀਡੀਓ ਸੀ ਉਹ। ਹਾਂ ਹਾਂ, ਉਸ ਟਰੈਕਟਰ ਦਾ ਅਸੀਂ, ਹਾਂ ਹਾਂਜੀ,
ਤੇ ਉਹ ਟਰੈਕਟਰ ਵੀ ਬਈ ਉਵੇਂ ਚੱਲਦਾ, ਉਹਦੇ 75 HP ਸੀ।
ਉਹਦੇ 75 HP ਬਿਨਾਂ ਟਰਬੋ ਵਾਲਾ ਇੰਜਣ ਲਾਇਆ ਸੀਗਾ।
ਠੀਕ ਹੈ, ਇਹ ਟਰਬੋ।
ਉਹ ਆਪਣੇ ਕੋਲੇ ਤੁਹਾਨੂੰ ਸ਼ਾਇਦ ਪਤਾ ਹੋਵੇ, ਉਹ ਖੁੱਲ੍ਹਿਆ ਖੁਲਾਇਆ ਆਇਆ ਸੀਗਾ।
ਠੀਕ ਹੈ।
ਇੰਜਣ ਉਹ ਪਹਿਲਾਂ ਖਰੀਦਿਆ ਹੋਇਆ ਸੀ ਉਹਨਾਂ ਦਾ, ਅਤੇ ਆਪਾਂ ਤੁਹਾਨੂੰ ਫਿੱਟ ਕਰਕੇ ਦਿੱਤਾ ਜੀ।
ਅੱਛਾ ਜੀ,
ਇੰਜਣ ਡਾਊਨ ਹੈ ਅਤੇ ਉਹਦੀ ਸਮੇਂ ਦੇ ਹਿਸਾਬ ਨਾਲ ਅਸੀਂ ਉਹ ਚੇਂਜ ਕੀਤਾ, ਜਿਵੇਂ ਟਾਪਾ ਉਹਦਾ ਚੇਂਜ ਕੀਤਾ ਹੁਣ ਉਹਦਾ ਸੁਪਰ ਸੀਡਰ 'ਤੇ ਚੱਲਦਾ ਉਹ, ਅਤੇ ਬਹੁਤ ਵਧੀਆ ਚੱਲ ਰਿਹਾ ਜੀ ਉਹ।
ਠੀਕ ਹੈ, ਲੈਫਟ ਟੱਪ। ਠੀਕ ਹੈ, ਠੀਕ ਹੈ ਬਈ।
ਹਾਂਜੀ,
ਇਹਦੇ ਬਈ ਹੋਰ ਮਗਰਲੇ ਹਿੱਸੇ ਦੇ ਵਿੱਚ ਕੁਝ ਵੱਡਾ ਕਰਨਾ ਪਿਆ?
ਮਗਰਲੇ ਹਿੱਸੇ ਵਿੱਚ ਕੋਈ ਵੱਡਾ ਨਹੀਂ ਕਰਿਆ ਵੈਸੇ ਤਾਂ, ਕੰਮ ਸਾਰਾ ਹੋਇਆ ਜਾਂ ਡਬਲ ਡਿਸਟਰੀਬਿਊਟਰ ਕਰਿਆ ਉਹਨੂੰ ਬਸ। ਇਹ ਰਿਵਰਸ PTO 12 model tractor ਇੱਥੋਂ ਖਰੀਦਿਆ ਸੀ ਆਪਾਂ ਇਹ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹਦਾ ਇੰਜਨ ਵਿਕ ਗਿਆ ਬਈ?
ਇਹਦਾ ਇੰਜਣ ਉਹ ਪਿਆ 12 ਮਾਡਲ ਦਾ ਜੀ।
ਜੇ ਕਿਸੇ ਨੇ ਲੈਣਾ ਹੋਵੇ ਕਿੰਨੇ ਕੁ ਪੈਸੇ ਇੰਜਨ ਆ ਜੀ ਉਹ?
ਹਾਂ, ਲੈਣਾ ਉਹ ਦੇ ਦਾਂਗੇ, ਕੋਈ ਨਹੀਂ, ਉਹ ਕੋਈ ਨਹੀਂ, ਜਿਵੇਂ ਕੋਈ ਆਊ ਕਰ ਲਾਂਗੇ ਹਿਸਾਬ ਕਿਤਾਬ, ਜਾਇਜ਼ ਰੇਟ 'ਚ ਹੀ ਮਿਲ ਜੂਗਾ ਇੰਜਣ ਪੂਰਾ ਵਧੀਆ ਜੀ।
ਠੀਕ ਹੈ, ਊਂ ਮੰਨ ਲਓ ਵਧੀਆ ਹਾਲਤ ਦਾ ਉਹ? ਠੀਕ ਹੈ ਜੀ।
ਹਾਂ,
ਤੇ ਆਹ ਹਿੱਸਾ ਬਈ ਆਪਾਂ ਫਿਰ ਨਵੇਂ ਮਾਡਲ ਦਾ ਕਿਉਂ?
ਇਹ ਬਿਲਕੁਲ ਨਵੇਂ ਮਾਡਲ ਦਾ ਜੀ।
ਇਹ ਪਹਿਲਾਂ ਪਾਵਰ ਸੀਗਾ?
ਇਹ ਸਾਦਾ ਸੀਗਾ ਜੀ, ਪਾਵਰ ਆਪਾਂ ਕਰਿਆ ਹੁਣ ਨਵਾਂ ਹੀ ਲਾਤਾ ਸਾਰਾ ਜੀ।
ਅੱਛਾ, ਪਾਵਰ ਕਰਨ ਮਾਰਨੇ ਫਿਰ ਨਵੇਂ ਦਾ ਹੀ ਲਾਤਾ।
ਹਾਂਜੀ,
ਠੀਕ ਹੈ ਜੀ। ਲੈ ਮਿੱਤਰੋ, ਆ ਫਿਰ ਹੈਂਡਮੇਡ ਆ ਜੀ?
ਹਾਂ, ਇਹ ਪਾਈਪਾਂ ਦੀ ਜੋ ਪਾਈਪ ਲਾਈਨ ਆ ਸਾਰੀ ਹੈਂਡਮੇਡ ਹੈ, ਕਿਉਂਕਿ 4 ਸੈਂਟਰ ਹੋਣ ਕਰਕੇ ਮਿਲਦੀਆਂ ਨਹੀਂ ਸੀਗੀਆਂ ਆਪਣੇ।
ਅੱਛਾ, ਨੇੜੇ ਕਰਕੇ ਦਿਖਾ ਬਈ ਮਿੱਤਰਾ, ਥੱਲੇ ਦੀ ਵੀ ਫਿਲਟਰਾਂ ਦੇ ਕਿਵੇਂ ਲੰਘਦੀਆਂ, ਕੋਈ ਬੰਦਾ ਜੱਜ ਨਹੀਂ ਕਰ ਸਕਦਾ।
ਇਹ ਤੁਸੀਂ ਨਵੇਂ ਟਰੈਕਟਰ ਦੀ ਪਾਈਪਾਂ ਦੇਖ ਲਿਓ, ਸਾਡੇ ਨਾਲ ਵਾਲ ਉਹਦੇ ਗੰਦੇ ਹੋਣਗੇ ਜੀ।
ਅੱਛਾ ਯਾਰ,
ਹਕੀਕਤ ਹੈ, ਤੁਸੀਂ ਮੇਰ ਟਰਾਈ ਮਾਰ ਲਿਓ, ਨਵੇਂ ਖੜ੍ਹੇ ਆਪਣੇ ਗਿੱਦੜਬਾਹਾ ਏਜੰਸੀ 'ਚ, ਉਹਨਾਂ ਦੀਆਂ ਪਾਈਪਾਂ ਵੇਖ ਕੇ ਸਾਡੀਆਂ ਪਾਈਪਾਂ ਨਾਲ ਦੋ ਐਂ ਕਰ ਲਿਓ ਦੋਨੇ ਕੋਲੇ ਵੀ ਉਹਨਾਂ ਦਾ ਕੀ ਫਰਕ ਆ।
ਅੱਛਾ, ਆਪਣੀਆਂ ਸੋਹਣੀਆਂ ਲੱਗਣ।
ਹਾਂ, ਇਹ ਸੋਹਣੀਆਂ ਲੱਗਦੀਆਂ। ਹਾਂ, ਉਹਨਾਂ ਦੀ ਪਾਈਪਾਂ ਹੇਠ ਉੱਤੇ ਚੜਾਈਆਂ ਹੋਈਆਂ ਐ, ਦੇਖ ਲਿਓ ਭਲਾ ਦੀ ਕਿਤੇ ਪੂਰੇ ਅੱਡੋ ਅੱਡੀ ਆ ਰਹੀਆਂ, ਤੁਸੀਂ ਦੇਖਿਓ।
ਲੈ ਵੀ ਮਿੱਤਰੋ, ਹਾਂ ਆਪਣੇ ਅੱਡੋ ਅੱਡ ਆ ਰਹੀਆਂ। ਨਹੀਂ ਠੀਕ ਹੈ ਬਾਈ ਯਾਰ ਇਹ।
ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕਰੀ, ਜਿਹੜੀ ਕੰਪਨੀ ਦੀ ਫਿਟਿੰਗ ਹੁੰਦੀ ਹੈ ਨਾ, ਲੋਕ ਉਹਨੂੰ ਨਿੰਦੇ ਨਹੀਂ ਹੁੰਦੇ ਹੈਗੇ। ਆਪਣੇ ਜਿੰਨਾ ਮਰਜ਼ੀ ਆਪਣਾ ਇਹ ਐਂ ਕੱਢਤੀ, ਐਂ ਕੱਢਤੀ, ਹੁਣ ਬਿਲਕੁਲ ਸਾਰੀ ਰੀਜਨਲ ਆ। ਹੁਣ ਪਾਈਪ ਕਿਸੇ ਨੂੰ ਦੇਖਣੀ ਰਹੀ, ਆਪਾਂ ਕੱਢੀ ਤਾਂ ਆਪਦੀ ਹੈਂਡਮੈਂਟ ਹਾਂ ਜਾਂਦੀ ਹੈ ਨਾ, ਹਰ ਇੱਕ ਚੀਜ਼ ਹੁੰਦੀ ਆ।
ਅੱਛਾ, ਇੱਕ ਆ ਜਾਂਦੀ ਪੈਪ, ਹਾਂ ਇਹਦਾ ਤਾਂ ਵਾਕਈ ਨਹੀਂ ਦਿਖਦੀ ਨਾ। ਠੀਕ ਹੈ। ਤਾਂ ਬਾਈ ਜੀ ਇੱਕ ਹੋਰ ਚੀਜ਼ ਆ, ਜਿਵੇਂ ਹੁਣ ਆ ਚਲੋ ਤੁਸੀਂ ਹਜੇ ਪੇਂਟ ਵਾਲੇ ਪਾਸੇ ਨਹੀਂ ਧਿਆਨ ਦਿੰਦੇ, ਆਮ ਬੰਦੇ ਨੇ ਆਹੀ ਪੇਂਟ ਕਰਕੇ ਮੰਨ ਲਾ ਕਹਿ ਹੀ ਦੇਣਾ ਸੀ ਵੀ ਰੀਜਨਲ ਹੀ ਆ ਹਨਾ।
ਹਾਂਜੀ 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 ਹਾਂਜੀ।
ਹਾਂ ਚਲੋ ਵਧੀਆ ਬਾਈ।
ਕਈ ਹੁਣ ਰੈਡੀਮੇਡ ਲੈ ਕੇ ਵੀ ਆਖੀ ਜਾਂਦੇ ਅਸੀਂ ਪਾਈਪਾਂ ਜਿਹੜੀਆਂ ਲਾਈਆਂ, ਹੋਰ ਉਹ ਤਾਂ ਕਸਣੀਆਂ ਹੁੰਦੀਆਂ, ਉਹਦਾ ਕੀ ਹੁੰਦਾ ਜੀ।
ਤੇ ਆ ਉਹਦਾ ਕੀ, ਉਹਦਾ ਬਈ ਘਰੇ ਮੇਰੇ ਵਰਗਾ ਕਹ ਹੱਲੂਗਾ।
ਹਾਂ, ਭਕਾਈ ਤਾਂ ਇਹਨਾਂ 'ਚ ਹੀ ਹੁੰਦੀ ਹੈ ਜੀ।
ਬਾਕੀ ਵੀ ਇੱਧਰ ਵੀ ਦਿਖਾ ਦੇ ਇੰਜਣ ਸੇਮਿਆ ਆ ਕੇ ਇਹਨੂੰ ਕਰਕੇ ਇੱਕ ਤੇ ਹਾਂ ਸੇਮਾ ਹੱਸਦਾ ਵੀ ਅੱਜ ਸੇਮੇ ਦਾ ਨਾਂ ਲਿਆ ਤਾਂ।
ਹਾਂਜੀ ਹਾਂ ਹਾਂ।
ਮਿੱਤਰੋ ਕੈਮਰਾਮੈਨ ਸਾਡਾ ਅੱਜ ਸੇਮਾ।
ਕੱਲੀਆਂ ਸਾਡੀਆਂ ਛੋਟੀਆਂ ਪਾਈਪਾਂ ਨਹੀਂ, ਆਹ ਪਾਈਪ ਵੀ ਸਾਡੀ ਹੈਂਡਮੇਡ ਹੈ ਜੀ।
ਅੱਛਾ ਜੀ, ਲੈ ਬਾਈ ਯਾਰ ਹੈਂ, ਇੱਥੋਂ ਇੱਧਰ ਨੂੰ ਫਿਰ ਇੱਥੋਂ ਵਲ ਪਾਇਆ ਐ।
ਹਾਂ, ਸੱਤ ਸੂਤ ਪਾਈਪ ਹੈ, ਇਹ ਵੀ ਹੈਂਡਮੇਡ ਹੈ ਜੀ। ਹਾਂ, ਇਹ ਵਰਲਡ ਸਿੱਧੀ, ਇਹ ਨਟ ਖੋਲ੍ਹਣ ਵਾਸਤੇ ਕੱਲ੍ਹ ਨੂੰ ਖੋਲ੍ਹਣਾ, ਪਾਈਪ ਨਾ ਖੋਲ੍ਹਣੀ ਪਏ ਬੰਦੇ ਨੂੰ।
ਨਾ ਠੀਕ ਹੈ ਬਾਈ ਯਾਰ, ਬੜਾ ਦੂਰਦਰਸ਼ੀ ਹੈ।
ਹਾਂ, ਸਾਰਾ ਕੁਛ ਕਰਨਾ ਪੈਂਦਾ ਜੀ ਇਹ ਚੀਜ਼ਾਂ।
ਠੀਕ ਹੈ।
ਹੂੰ।
ਬਾਕੀ ਇਹ ਚੀਜ਼ਾਂ ਕੋਈ ਨਵੀਆਂ ਨਹੀਂ ਬਾਈ ਵਾਸਤੇ, ਜਿਵੇਂ ਦੱਸਿਆ ਵੀ 7-8 ਸਾਲ ਦਾ ਤਜਰਬਾ, ਤਾਂ ਇਹ ਖੇਡਾਂ ਹੀ ਲੱਗਦੀਆਂ।
ਹਾਂ, ਨਹੀਂ ਕੋਈ ਸਾਨੂੰ ਕੋਈ ਉਹ ਨਹੀਂ ਲੱਗਦਾ ਇੱਥੋਂ ਜੀ।
ਤੇ ਆਹ ਡਬਲ ਪੰਪ ਬਈ ਇਹਨੂੰ ਕਰਿਆ ਫਿਰ ਹੈਂ।
ਇਹ ਡਬਲ ਫਰ ਲਾਤਾ ਜੀ, ਇੱਕ ਪਾਵਰ ਵਾਸਤੇ, ਇੱਕ ਲੈਫਟ ਵਾਸਤੇ ਲਾਤਾ।
ਫਿਰ ਇਹਦਾ ਇੱਧਰ ਜਿਹੜੀਆਂ ਟਾਈਮਿੰਗ ਵਾਲੀਆਂ ਗਰਾਰੀਆਂ ਕੋਈ ਉਹਨਾਂ ਤੇ ਲੋਡ ਲਾੜ ਪਾਊਗਾ ਕੋਈ, ਚੱਲੂਗਾ ਸਿਸਟਮ?
ਨਹੀਂ, ਕੁਛ ਨਹੀਂ ਹੁੰਦਾ ਜੀ। ਹਾਂ, ਚੱਲੋ ਵਧੀਆ ਚੱਲੋ।
ਠੀਕ ਹੈ। ਆਹ ਡਿਸਟ੍ਰੀਬਿਊਟਰ ਵੀ ਦਿਖਾ ਜਾਂ ਮਾੜਾ ਡਬਲ ਤੇ
ਡਿਸਟ੍ਰੀਬਿਊਟਰ ਪਿੱਛੇ ਫਿੱਟ ਕਰਤਾ ਜੀ, ਉਹ ਤਾਂ ਚੱਲ ਆਮ ਸ਼ਿਵਰਾਜ ਵਾਲਾ ਡਿਸਟ੍ਰੀਬਿਊਟਰ ਹੀ ਲੱਗਿਆ ਜੀ।
ਚਲੋ ਹਾਂ ਫਿਰ ਵੀ ਇੱਕ ਝਾਕ ਜੀ ਮਰਾ ਦਿਓ ਇਦਾਂ।
ਹਾਂਜੀ।
ਤੇ ਨਵਾਂ ਪਾਵਰ ਸਟੀਅਰਿੰਗ ਹੋ ਗਿਆ। ਇਹ ਤੋਂ ਬਾਅਦ ਵੀ ਆ ਜਾਓ ਇੱਕ ਹੋਰ ਖਲਨਾਇਕ ਟਰੈਕਟਰ ਜਿਹੜਾ ਤਿਆਰ ਹੋਇਆ, ਜਿਹਦਾ ਬੇਸਬਰੀ ਨਾਲ ਸਾਰਿਆਂ ਨੂੰ ਇੰਤਜ਼ਾਰ ਆ, ਸਾਨੂੰ ਵੀ ਹੈ। ਤੇ ਆਹ ਆ ਜਾਓ ਬਈ ਹੁਣ ਇਹ ਇੱਥੋਂ ਚੱਲਾਂਗੇ ਤਾਂ ਮੇਰਾ ਖਿਆਲ ਕਿਸੇ ਵੀਰ ਨੂੰ ਸਮਝ ਨਹੀਂ ਆਉਣੀ ਵੀ ਕੀ ਸ਼ੈ ਆ ਇਹ। ਆਪਾਂ ਮੂਹਰੋਂ ਪਿੱਛੇ ਨੂੰ ਆਵਾਂਗੇ ਅੱਜ।
ਇਹਦੀ ਤਾਂ ਜੇ ਕੋਈ ਬੰਦਾ ਆ ਕੇ ਖੜ ਜੇ ਜੀ ਇੱਥੇ, ਉਹਨੂੰ ਐ ਨਹੀਂ ਪਤਾ ਲੱਗਦਾ ਵੀ ਚੀਜ਼ ਕੀ ਹੈ ਇਹ।
ਅੱਛਾ ਜੀ, ਐਡਾ ਮਗਰੋਂ ਹੁੰਦੜ ਹੇਲ।
ਚੰਗੇ ਚੰਗੇ ਬੰਦੇ ਨੂੰ ਨਹੀਂ ਪਤਾ ਲੱਗ ਰਿਹਾ ਜੀ ਇਹਦਾ। ਹਾਂਜੀ
ਲੈ ਵੀ ਸੇਮੇ ਆਹ ਐਂਗਲ ਤੋਂ ਦਿਖਾ ਇੱਥੋਂ, ਇੱਥੇ ਖੜ ਕੇ ਪਿੱਛੇ ਜਿੱਥੇ ਬਾਈ ਆ ਬੀਰ ਵਾਲੀਆਂ ਬੋਤਲਾਂ ਕਹਿ ਜਾਂਦੇ ਪੰਗਾ ਬਾਈਕ ਦੇ। ਆਹ ਇਹ ਤੇਜ਼ਾਬ ਨਾਲ ਤੇਜ਼ਾਬ ਆ ਇਹ ਹੈੱਡ ਹੁੱਡ ਸਾਫ਼ ਕਰਨ ਨੂੰ। ਆ ਬਲਾਕ ਜਿਵੇਂ ਦੇਖੋ ਆ 35 ਗੇਰਾਂ ਦਾ ਕੰਮ ਚੱਲ ਰਿਹਾ, 35 ਗੇਰਾਂ ਦਾ ਬਲਾਕ ਹੈ ਜੀ।
ਹਾਂਜੀ, 35 ਕਰਾਂਗੇ।
ਆ ਦੇਖੋ ਇਹ ਸਾਰੇ 'ਚ ਬੁਰਸ਼ ਨਾਲ ਮਾਰਿਆ ਪਿਆ। ਇਹ ਕਿੰਨਾ ਟਾਈਮ ਛੱਡ ਦਿੰਦੇ ਬਾਈ ਇਹਨੂੰ ਮੰਨ ਲਓ?
ਇਹ ਤਾਂ ਇਹ 'ਚ ਗੰਦਾ ਬਾਹਲਾ ਸੀ, ਕਾਸਟਿਕ ਮਾਰਿਆ ਹੋਇਆ ਜੀ।
ਅੱਛਾ, ਕਾਸਟਿਕ ਮਾਰਿਆ।
ਤੇ ਆਪ ਤਾਂ ਅਸੀਂ ਹੱਡਾਂ ਹੁੱਡਾਂ 'ਚ ਪਾਉਂਦੇ ਜ਼ਿਆਦਾਤਰ।
ਉਹ ਕਿੰਨੇ ਟਾਈਮ ਬਾਅਦ ਬਈ ਵਧੀਆ ਬਣਾ ਦਿੰਦਾ?
ਉਹ 4-5 ਘੰਟੇ ਛੱਡ ਦਈਦਾ ਜੀ।
ਅੱਛਾ, ਛੱਡ ਦਈਦਾ।
ਹਾਂ, ਕਈ ਵਾਰ ਜ਼ਿਆਦਾ ਹੋਵੇ ਤਾਂ ਰਾਤ ਵੀ ਛੱਡ ਦਿੰਦੇ ਹਾਂ ਜੀ।
ਠੀਕ ਹੈ ਜੀ। ਤਾਂ ਲੈ ਬਈ ਇੱਥੋਂ ਤੁਹਾਨੂੰ ਹੁਣ ਜੱਜਮੈਂਟ ਹੋ ਗਈ ਹੋਊਗੀ, ਟਰੈਕਟਰ ਹਿੰਦੁਸਤਾਨ ਲੱਗਦਾ। ਤੇ ਬਈ ਇਹ ਕਿੰਨਾ ਕੁ ਹਿੰਦੁਸਤਾਨ ਹੈ ਜੀ, ਕੀ ਕੁਛ ਇਹਦਾ ਚੇਂਜ ਹੈ ਜੀ?
ਇਹ ਵੈਸੇ ਤਾਂ ਜੀ ਇੱਥੋਂ ਲੈ ਕੇ ਪਿੱਛੋਂ, ਇੱਥੋਂ ਲੈ ਕੇ ਪਿੱਛੇ ਹਿੰਦੁਸਤਾਨ ਹੀ ਇਹ, ਪਰ ਇਹਦੇ ਵਿੱਚ ਕਾਫੀ ਚੀਜ਼ਾਂ ਕਨਵਰਟ ਹੈ ਜੀ ਪਿਛਲੇ ਹਿੱਸੇ ਦੇ ਵਿੱਚ ਵੀ ਇਹਦੀਆਂ।
ਠੀਕ ਹੈ। ਇਹ ਬਈ ਜਿਵੇਂ ਤੁਸੀਂ ਕਨਵਰਟ ਕਿਹਾ ਜੀ, ਇਹ ਵੀ ਅਗਲੇ ਨੇ ਨਵਾਂ ਕਿਉਂ ਨਹੀਂ ਲਿਆ, ਜਾਂ ਆਪਾਂ ਇਹ ਕਹਿ ਦਈਏ ਵੀ ਇਹ ਡਿਮਾਂਡ ਆ ਉਹਨਾਂ ਦੀ ਵੀ ਰੱਖਣਾ ਇਹੀ ਹੈ।
ਹਾਂਜੀ, ਡਿਮਾਂਡ ਹੈ ਜੀ। ਉਹ ਕੋਸ਼ਿਸ਼ ਤਾਂ ਇਹ ਸੀ ਵੀ ਇਹਦਾ ਸਾਰਾ ਕੁਛ ਹੀ ਜੈਨੂਇਨ ਰਵੇ ਜੀ।
ਨੇੜੇ ਆ ਕੇ ਦਿਖਾਈ ਚਲੋ ਵੀਰੇ ਨਾਲ ਨਾਲ, ਫੇਰ ਤੁਸੀਂ ਕਹੋਗੇ।
ਤੇ ਇਹਦਾ ਹੁਣ ਜੈਨੂਇਨ ਰਹਿਣ ਦਾ ਕੋਈ ਸਿਸਟਮ ਰਿਹਾ ਨਹੀਂ ਸਾਡਾ, ਕਿਉਂਕਿ ਇੰਜਨ ਅਸੀਂ ਬਦਲਣਾ ਹੀ ਸੀਗਾ, ਹਿੱਸਾ ਇਹਦਾ ਖਤਮ ਸੀਗਾ ਮੂਹਰਲਾ, ਮਗਰਾੜ ਇਹਦੇ ਆਹ ਪਏ ਟੇਢੇ ਵਿੰਗੇ ਸੀਗੇ, ਤੇ ਅਸੀਂ ਟਾਇਰ ਵੱਡੇ ਪਾਉਣ ਕਰਕੇ ਸਾਨੂੰ ਰਿਮ ਨਹੀਂ ਕੰਮ ਦਿੰਦੇ ਸੀਗੇ ਇਹ।
ਠੀਕ ਹੈ ਜੀ। ਅੱਛਾ ਠੀਕ ਹੈ। ਅੱਛਾ, ਰੈਮ ਵੀ ਗਏ।
ਹਾਂ, ਇਹ ਲੋ ਸਪੀਡ ਸੀਗਾ, ਬਾਕੀ ਦਾ ਪਿਛਲਾ ਗੇਅਰ ਸਾਰਾ ਹੀ ਕੰਡਮ ਸੀਗਾ, ਦਾਗੀ ਸੀ ਜਮਾ ਖਤਮ ਸੀ, ਬਣੇ ਬੁਣੇ ਦੰਦੇ ਪਾਏ ਹੋਏ ਸੀ ਪਹਿਲਾਂ ਦੇ, ਜਿਵੇਂ ਪੁਰਾਣੇ ਟਾਈਮ ਚੱਲਦਾ ਹੁੰਦਾ ਸੀਗਾ।
ਠੀਕ ਹੈ।
ਐਕਸਲ ਉਕਸਲ ਦੇਸੀ ਸੀਗੇ ਇਹਦੇ ਵਿੱਚ। ਫਿਰ ਸਾਨੂੰ ਕੁਦਰਤੀ ਇਹ ਆਪਣੇ ਨੇੜੇ ਹੀ ਮਿਲ ਗਿਆ, ਗੇਅਰ ਮਿਲ ਗਿਆ 80 ਵਾਲੇ ਹਿੰਦੁਸਤਾਨ ਦਾ ਸਾਨੂੰ।
ਠੀਕ ਹੈ।
ਇਹਦੋਂ ਪਿੱਛੇ ਵੀ ਤਾਂ ਹੀ ਰੰਗ ਅੱਡਦਾ ਇਹ।
ਠੀਕ ਹੈ। ਅੱਛਾ, ਆ ਵੀ ਹੁਣ ਚੇਂਜ ਹੋਇਆ ਸਿਸਟਮ।
ਹਾਂ, ਇਹ ਪਿਛਲੀ ਹਾਂਡੀ ਚੇਂਜ ਹੈ ਇਹਦੀ, ਇਹਦੇ ਵਿੱਚ ਵੀ ਸਮਾਨ ਸਾਰਾ ਜੀ।
ਇਹਦੇ 80 ਵਾਲਾ, ਇਹ ਕਿੰਨੇ ਵਾਲਾ ਸੀਗਾ? ਇਹ 50 ਵਾਲਾ ਸੀ।
ਇਹ ਹਿੰਦੁਸਤਾਨ 50 ਵਾਲਾ ਸੀਗਾ ਜੀ।
ਤੇ 50 ਵਾਲੇ ਦੇ ਤੇ 80 ਵਾਲੇ ਦੇ ਗੇਅਰਾਂ ਦਾ ਫਿਟਿੰਗ ਸੇਮ ਆ, ਗੇਅਰਾਂ ਦਾ ਅੰਤਰ ਗਰਾਰੀ।
ਸੇਮ ਫਿਟਿੰਗ ਸੇਮ ਹੁੰਦੀ ਹੈ ਜੀ। ਹਾਂ, ਗੇਅਰਾਂ ਦਾ ਕੋਈ ਅੰਤਰ ਨਹੀਂ ਹੁੰਦਾ ਜੀ। ਹਾਂ, ਹਾਲਤ ਨਵਾਂ ਸੀ ਜਮਾਂ, ਗੇਅਰ ਨਵਾਂ ਸੀ ਜਮਾਂ ਨਵਾਂ ਜੀ, ਦਾਗ ਵੀ ਨਹੀਂ ਪਿਆ ਕਿਸੇ ਚੀਜ਼ ਤੇ ਜੀ।
ਅੱਛਾ, ਪਰ ਊਂ ਬਈ ਹਾਲਤ ਚੰਗੀ ਦਾ ਮਿਲ ਗਿਆ ਸੀ। ਅੱਛਾ, ਜਮਾਂ ਨਵਾਂ ਸੀ। ਠੀਕ ਠੀਕ ਹੈ ਬਈ।
ਅਸੀਂ ਇੱਕ ਬੈਰਿੰਗ ਪਾਇਆ ਸ਼ਾਇਦ, ਦੇਖੋ ਵੀ ਦੋ ਪਾਏ ਆ ਸਾਰੇ ਨਵੇਂ, ਬੈਰਿੰਗ ਵੀ ਪਲੇ ਵੀ ਹੈ ਨਹੀਂ ਸੀ ਬੈਰਿੰਗ 'ਚ, ਇੰਨਾ ਸੋਹਣਾ ਸੀ।
ਅੱਛਾ, ਠੀਕ ਹੈ। ਲੈ ਮਿੱਤਰਾ, ਨਾਲ ਨਾਲ ਦਿਖਾਈ ਚੱਲੀ।
ਤੇ ਸਮੇਂ ਦੇ ਹਿਸਾਬ ਨਾਲ ਇਹਦੇ ਮੰਨ ਲਓ ਪਿੱਛੋਂ ਅਸੀਂ ਬ੍ਰੇਕ ਤੇਲ ਬ੍ਰੇਕਾਂ ਕਰਤਾ ਇਹਨੂੰ, ਤੇ ਇਹਦਾ ਮੰਨ ਲਓ ਲੈਫਟ ਲਾਤੀ ਹੋਲੈਂਡ ਵਾਲੀ ਆਪਾਂ ਇਹਦੀ।
ਅੱਛਾ ਜੀ। ਹਾਂ, ਇੱਥੋਂ ਮਿੱਤਰਾ ਸਾਰਾ ਐਂ ਤੁਰ ਫਿਰ ਕੇ ਦਿਖਾ, ਕੋਈ ਵੀਰ ਅੱਜ ਨਾਰਾਜ਼ ਨਾ ਹੋਵੇ।
ਹਾਂ, ਦਿਖਾ ਦਿਓ ਕੋਈ ਨਾ।
ਉਹਦੇ ਕਹਿੰਦੇ ਵੀ ਸਾਨੂੰ ਦਿਖਾਇਆ ਨਹੀਂ।
ਹਾਂ,
ਦੋਨੇ ਹੱਥ ਪਾ ਲਿਆ ਇਹਨੂੰ, ਹੁਣ ਤੇਰਾ ਕੰਮ ਰਿਹਾ ਹੱਥ ਨਾਲ, ਦੋਵੇਂ ਹੱਥ ਪਾ ਲਾ, ਕੋਈ ਸੰਗ ਨਾ ਮੰਨ, ਕੋਈ ਨਹੀਂ। ਆਪਾਂ ਐਂ ਅੱਜ ਭਰਾਵਾਂ ਨਾਲ ਹੀ ਗੱਲਾਂ ਕਰਨੀਆਂ, ਕਿਉਂਕਿ ਕੈਮਰਾਮੈਨ ਸਾਡਾ ਅੱਜ ਹੀ ਅਸੀਂ ਹਾਲੀ ਕੱਢ ਰਹੇ ਹਾਂ। ਤੇ ਆਹ ਹਾਲੈਂਡ ਦੀ ਲੈਫਟ ਲੱਗੀ ਬਾਈ।
ਹੋਲੈਂਡ ਦੀ ਲੈਫਟ ਹੈ ਜੀ। ਹਾਂਜੀ,
ਤੇ ਬਾਈ ਮੈਂ ਇਧਰੋਂ ਹੀ ਸਵਾਲ ਤੁਹਾਨੂੰ ਕਰੂੰਗਾ, ਜਿਵੇਂ ਆਹ ਪਾਈਪਾਂ ਜਾ ਰਹੀਆਂ ਜੀ ਦੋ ਹਾਲੈਂਡ ਦੀ।
ਇਹ ਦੋ ਪਾਈਪਾਂ ਦੇ ਬ੍ਰੇਕਾਂ ਨੂੰ ਦਿੱਤੀਆਂ ਤੇਲ ਵਾਲਿਆਂ ਨੂੰ। ਆਹ ਪਾਈਪਾਂ ਅੱਗੇ ਪਾਈਪਾਂ ਦੀਆਂ ਵੱਧ ਕਿਉਂ ਦਿਖ ਰਹੀਆਂ? ਇਹਦਾ ਡਿਸਟ੍ਰੀਬਿਊਟਰ ਆਪਾਂ ਅਲੱਗ ਲਾਇਆ ਟਰਾਲੀ ਵਾਸਤੇ, ਤੇਲ ਹੀ ਅੱਡ ਹੈ ਜੀ ਇਹਦਾ, ਤਾਂ ਕਰਕੇ ਪਾਈਪਾਂ ਤੁਹਾਨੂੰ ਜ਼ਿਆਦਾ ਲੱਗ ਰਹੀਆਂ ਜੀ।
ਅੱਛਾ, ਠੀਕ ਹੈ।
ਹਾਂਜੀ,
ਇਹ ਵੀ ਫਿਰ ਬਾਈ ਵਰਤੋਂ ਵਾਸਤੇ ਇੱਥੋਂ ਆਪਾਂ ਇਹ ਕਹਿ ਸਕਦੇ ਹਾਂ, ਅਗਲੇ ਨੇ ਕੰਮ ਲੈਣਾ ਬਾਈ, ਜਿਵੇਂ ਅਗਲੇ ਨੇ ਡਿਸਟ੍ਰੀਬਿਊਟਰ ਦਾ ਤੇਲ ਪਿਛਲੇ ਹਿੱਸੇ ਨਾਲੋਂ ਅੱਡ ਕਰਾਈ, ਬ੍ਰੇਕਾਂ ਨਾ ਖਰਾਬ ਹੋਣ। ਤੇ ਆਹ ਜਿਹੜੀਆਂ ਪਾਈਪਾਂ ਹੁਣ ਆਹ ਚੱਲੀਆਂ, ਆਹ ਡਿਸਟ੍ਰੀਬਿਊਟਰ ਦੀਆਂ ਚੱਲੀਆਂ। ਤੇ ਇੱਕ ਹੋਰ ਚੀਜ਼ ਖਾਸ ਦੇਖੋ ਵੀ ਇਹਨੂੰ ਤੇਲ ਕਿੱਥੇ ਦਿੱਤਾ, ਕੋਈ ਅੱਡ ਤੁਹਾਨੂੰ ਟੈਂਕੀ ਨੂੰ ਦਿਸੂਗੀ। ਆਹ ਦੇਖੋ ਮਾੜਾ ਜਿਹਾ ਲੈ, ਹੈ ਕਿਆ ਸਿਰਾ ਲਾਤਾ ਬਾਈ ਨੇ, ਹੈ। ਆਹ ਵੇਖੋ, ਬੰਪਰ ਦੇ ਵਿੱਚ ਆਮ ਡੀਜ਼ਲ ਟੈਂਕੀ ਤਾਂ ਸੁਣਦੇ ਹੁੰਦੇ ਸੀ, ਪਰ ਆਹ ਉਦੋਂ ਵੀ ਮੁਫਤ ਗੱਲ ਕੰਮ ਹੋ ਗਿਆ, ਤੇਲ ਹੀ ਅੱਡ ਹੋ ਗਿਆ। ਕੋਈ ਟਰਾਲੀ ਪਾਓ ਗੰਦੀ ਪੰਦੀ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹਨਾ ਬਾਈ। ਹੁਣ ਐਂ ਤਾਂ ਨਹੀਂ ਵੀ ਅਗਲੇ ਦੇ ਬ੍ਰੇਕ ਖਰਾਬ ਹੋਣੇ ਜਾਂ ਲੈਫਟ ਜੱਬੂਗੀ।
ਹਾਂ, ਨਹੀਂ ਨਹੀਂ, ਕੁਛ ਕੋਈ ਨਹੀਂ, ਇਹ 'ਚ ਕੋਈ ਦਿੱਕਤ ਹੀ ਨਹੀਂ ਆਉਣੀ ਕਿਸੇ ਪਾਸੇ।
ਇਹ ਬਈ ਕਿਸੇ ਟਰੈਕਟਰ ਤੇ ਮਰਜ਼ੀ ਕਰਾ ਸਕਦਾ, ਤੁਹਾਡੇ ਕੋਲ ਹੈ ਸਮਾਂ ਜੀ?
ਹਾਂ, ਹੋ ਜਾਂਦਾ ਜੀ।
ਠੀਕ ਹੈ,
ਸਮੇਂ ਤੇ ਤਾਂ ਦੇਖੋ ਕੰਮ ਦੇ ਹਿਸਾਬ ਨਾਲ ਕਰ ਦਿੰਦੇ ਹਾਂ ਆਪਾਂ, ਕਿਸੇ ਨੂੰ ਜਵਾਬ ਤਾਂ ਦਿੰਦੇ ਨਹੀਂਗੇ, ਪਰ ਕੰਮ ਦੇ ਹਿਸਾਬ ਨਾਲ ਲੇਟ ਫੇਟ ਤਾਂ ਹੋ ਹੀ ਜਾਂਦਾ ਬੰਦਾ।
ਠੀਕ ਹੈ, ਠੀਕ ਹੈ।
ਹਾਂ
ਆਹ ਟੈਂਕੀ ਦੇ ਵਿੱਚ ਹਾਈਡ੍ਰੋਲਿਕ ਦਾ ਤੇਲ ਹੈ ਮਿੱਤਰੋ।
ਹਾਂਜੀ,
ਕੋਈ ਟਰਾਲੀ ਪਾਓ, ਕਿਸੇ ਦੇ ਹਲ ਪਾਓ, ਕੋਈ ਤਵੀਆਂ ਪਾਓ ਪ੍ਰੈਸ਼ਰ ਵਾਲੀਆਂ। ਤੇ ਇਹ ਪਾਈਪਾਂ ਹੁਣ ਬਈ ਇੱਥੋਂ ਹੀ ਚਲਾਈਏ ਕੰਮ ਆਹ, ਫਿਰ ਸਾਰੀਆਂ ਆਪ ਤਿਆਰ ਕਰਾਈਆਂ।
ਇਹਦੀ ਇੱਕ ਵੀ ਪਾਈਪ ਕੰਪਨੀ ਦੀ ਨਹੀਂ ਕੋਈ ਹੈਗੀ, ਸਾਰੀਆਂ ਹੈਂਡਮੇਡ ਆ ਜੀ, ਜਿੰਨੀਆਂ ਵੀ ਹੈਗੀਆਂ ਟੋਟਲ ਇਹਦੀਆਂ ਜੀ।
ਇਹਦਾ ਬਾਈ ਕੰਪਨੀ ਦਾ ਅਸਲ ਦੇ ਵਿੱਚ ਟਰੈਕਟਰ ਦੇ ਵਿੱਚ ਕੋਈ ਯੋਗਦਾਨ ਹੀ ਹੈ ਨਹੀਂ। ਚਲੋ ਆਹ ਕੰਪਨੀ ਨੇ ਆਪਦਾ ਇੰਜਨ ਬਣਾਇਆ ਹੋਣਾ।
ਨਹੀਂ, ਹੈ ਨਹੀਂ, ਕੰਪਨੀ ਨੇ ਇਹ ਕਿਰਲੋਸਕਰ ਨੇ ਬਣਾਇਆ, ਜਿਹੜੀ ਇਹਨੂੰ ਫਿਟਿੰਗ ਕਰਨ ਵਾਸਤੇ ਕੋਈ ਨਹੀਂ ਹੈਗਾ ਜੀ।
ਹਾਂ ਹਾਂ, ਆਹ ਫਿਟਿੰਗ ਵਾਲਾ ਜਾਂ ਇੱਥੇ ਜੇ ਹੁਣ ਇਹ ਜੁੜਿਆ ਜਾਂ ਟਰੈਕਟਰ ਬਣਿਆ, ਇਹਨੂੰ ਟਰੈਕਟਰ ਦਾ ਨਾਮ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਹਾਂ,
ਜੇ ਅੱਡੋ ਅੱਡੀ ਖਿਲਾਰਿਆ ਪਿਆ ਹੋਵੇ ਤਾਂ ਅਗਲਾ ਕਵੇ ਇਹ ਤਾਂ ਬਈ ਕਬਾੜ ਆ ਟਰੈਕਟਰ ਹਨਾ, ਵੀ ਇਹਦੇ ਵਿੱਚ ਕੁਛ ਨਹੀਂ।
ਹਾਂਜੀ
ਇਹ ਤਾਂ ਬਾਈ ਦੇ ਹੁਣ ਹੱਥ ਦੀ ਕਲਾ ਹੈ ਵੀ ਤੁਸੀਂ ਦੇਖੋ, ਦਿਖਾ ਮਿੱਤਰਾ ਤੁਰ ਫਿਰ ਕੇ ਵੀ ਆਹ ਇੰਜਣ ਹੈ, ਇਹ ਇੰਜਣ ਲੱਗਣਾ ਇਹਨੂੰ ਸੀਗਾ, ਨਾ ਕੰਪਨੀ ਨੂੰ ਪਤਾ ਸੀ ਵੀ ਸਾਡਾ ਗਾਂ ਸਵਰਾ ਇਹਦੇ 'ਚ ਧਰ ਦੇਣਾ ਗੁਰਮੀਤ ਵਰਗੇ ਨੇ ਹਨਾ, ਨਹੀਂ ਪਤਾ ਸੀ।
ਹਾਂਜੀ ਹਾਂਜੀ ਹਾਂਜੀ। ਨਾ ਹੀ ਹਿੰਦੁਸਤਾਨ ਨੂੰ ਪਤਾ ਸੀ ਸਾਨੂੰ ਇਹ ਇੰਜਣ ਲਾਉਣਾ ਪਊਗਾ।
ਹਾਂ, ਆਹ ਪਲੇਟਾਂ ਹੁਣ ਬਾਈ ਹੋਰਾਂ ਨੇ ਆਪ ਵੇਖੋ ਤਿਆਰ ਕਰਾਈਆਂ ਆ, ਸਾਰੀਆਂ ਆਪ ਪਾਈਆਂ। ਇੱਥੋਂ ਬਾਈ ਪਲੇਟ ਬਣਾ ਕੇ ਨਾ ਪਿਛਲੇ ਹਿੱਸੇ ਨਾਲ ਲਾਉਂਦਾ ਹੁੰਦਾ ਸੀ, ਕਿਉਂਕਿ ਉਹਦਾ ਵੀਰ ਵਹਿਮ ਵੀ ਕਰਦੇ, ਬਾਈ ਨੂੰ ਆਪ ਵੀ ਕਿਤੇ ਨਾ ਕਿਤੇ ਧੜਕੂ ਸੀਗਾ ਵੀ ਚੱਕ ਚੁੱਕ ਕੇ ਵੱਜਿਆ ਤਾਂ ਟੁੱਟ ਨਾ ਜਾਵੇ। ਹਾਲਾਂਕਿ ਕੰਪਨੀ ਨਾਲੋਂ ਬਾਈ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਆਹ ਚੀਜ਼ ਆਪਣੀ ਕੰਪਨੀ ਵਾਲੇ ਨਟਾਂ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੈ।
ਪਰ ਫੇਰ ਵੀ ਇੱਕ ਧੜਕੂ ਹੁੰਦਾ ਸੀ, ਤਾਂ ਕਰਕੇ ਹੁਣ ਪਲੇਟ ਵੀ ਚੱਕਤੀ ਬਾਈ ਨੇ, ਕਿਉਂਕਿ ਟਰੈਕਟਰ ਇਦੋਂ ਪਹਿਲਾਂ ਬਹੁਤ ਹੋ ਕੇ ਜਾ ਵੜੇ ਤੇ ਹਰੇਕ ਬੰਦੇ ਨੇ ਟੈਸਟਿੰਗ ਕਰ ਲਈ ਵੀ ਇਹਨੂੰ ਕੁਛ ਨਹੀਂ ਹੁੰਦਾ, ਫਿਰ ਉਹ ਪਲੇਟ ਵਾਲਾ ਖਰਚਾ ਨਿਕਲ ਗਿਆ।
ਹਾਂ, ਪਲੇਟ ਹੁਣ ਉਹਦੀ ਡਿਮਾਂਡ ਆ ਬਾਈ ਦੀ, ਰਜਿੰਦਰ ਕੁਮਾਰ ਦੀ, ਕਹਿੰਦਾ ਪਲੇਟ ਲਾਉਣੀ ਹੈ, ਸੋਹਣੀ ਲੱਗਦੀ ਹੈ, ਉਹਦੇ ਅਸੀਂ ਲਾਵਾਂਗੇ, ਇਹਦੇ ਅਸੀਂ ਨਹੀਂ ਲਾਉਂਦੇ ਜੀ, ਸਾਨੂੰ ਜ਼ਰੂਰਤ ਨਹੀਂ।
ਅੱਛਾ, ਉਹਦੇ ਸੋਹਣੀ ਲੱਗਦੀ ਹੈ। ਚਲੋ ਸੇਫਟੀ ਵਾਸਤੇ ਲੋੜ ਨਹੀਂ ਹੈਗੀ।
ਹਾਂ ਹਾਂ, ਵੈਸੇ ਲੋੜ ਨਹੀਂ ਹੈਗੀ, ਇਹ ਟੁੱਟਣ ਵਾਲੀਆਂ ਚੀਜ਼ਾਂ 'ਚੋਂ ਹੈ ਨਹੀਂ ਕੋਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਆਹ ਚੀਜ਼ਾਂ ਦਿਖਾਈ ਚੱਲ ਸੇਮੇ ਵੀ, ਮੈਨੂੰ ਲੱਗਦਾ ਕੋਈ ਸਮਝ ਨਹੀਂ ਆਉਂਦੀ, ਜਿਵੇਂ ਬੰਦਾ ਨਹੀਂ ਆਪਰੇਸ਼ਨ ਨੂੰ ਪਿਆ ਹੁੰਦਾ, ਇੰਨੀਆਂ ਨਾੜਾਂ ਨੂੜਾਂ ਦਿਖਦੀਆਂ ਹੁੰਦੀਆਂ, ਉਹ ਚੀਜ਼ ਹੈ।
ਇਹਦੇ ਹਜੇ ਤਾਂ ਨਾ ਪੰਪ ਮੂਹਰੇ ਫਿੱਟ ਚੱਲ ਰਿਹਾ ਇਹਦੇ ਕਲੰਪ ਕਲੂੰਪ ਸਾਡੇ ਰਹਿ ਰਹੇ ਨੇ ਲਾਉਣ ਵਾਲੇ।
ਅੱਛਾ ਜੀ, ਠੀਕ ਹੈ।
ਇਹ ਜੇ ਦੁਬਾਰੇ ਮੌਕਾ ਮਿਲਿਆ ਆਪਾਂ ਵੀਡੀਓ ਪਾਉਂਦੇ ਆ, ਤੁਹਾਨੂੰ ਪੂਰੀਆਂ ਗੁੰਦੀਆਂ ਹੋਈਆਂ ਮਿਲਣਗੀਆਂ ਜੀ ਕਿਸੇ।
ਜਾਣੀ ਇਹਦਾ ਕੰਮ ਹਜੇ ਫਿਰ ਬਾਕੀ ਟਰੈਕਟਰ ਦਾ ਕੰਮ ਚੱਲ ਵੀ ਰਿਹਾ।
ਹਾਂ, ਜੇ ਚੱਲ ਰਿਹਾ ਜੀ।
ਹਾਂ, ਤੇ ਬਾਕੀ ਇਸ ਟਾਈਮ ਜੇ ਦੇਖੀ ਤਾਂ ਇਸ ਟਾਈਮ ਵੀ ਸੋਹਣੀਆਂ ਲੱਗ ਰਹੀਆਂ, ਕਿਉਂਕਿ ਟਰੈਕਟਰ ਦੇ ਵਿੱਚ ਮੋਡੀਫਿਕੇਸ਼ਨ ਹੀ ਬਹੁਤ ਜ਼ਿਆਦਾ ਹੋ ਗਈ ਆ।
ਹਾਂ,
ਬਾਈ ਗੇਅਰ ਗੂਰ ਕਿਵੇਂ ਸੱਚ ਹੁਣ ਇਹਦੇ ਆ?
ਗੇਅਰ ਤਾਂ ਬਈ ਜਮਾਂ ਆਹ ਤੁਹਾਨੂੰ ਦਿਖਾਉਣਾ, ਇਹ ਕੋਈ ਇਹ ਨਹੀਂ ਵੀ ਪੁਰਾਣਾ 77 ਮਾਡਲ ਟਰੈਕਟਰ ਤੇ ਡੱਚ ਡੱਚ ਵੱਜੂ, ਇਹਨੂੰ ਹਿਲਾ ਕੇ ਦਿਖਾ ਕੇ ਪਾਸੇ ਆ ਇੱਥੇ ਖੜੂਗਾ ਜਿੱਥੇ ਰੋਕਾਂਗੇ ਇਹਨੂੰ ਆਪਦੇ ਖਾਂਚਾਂ 'ਚ।
ਹਾਂ, ਇੱਕ ਨਾ ਹੋਰ ਆ ਬਈ, ਹੁਣ ਆਪਾਂ ਟਰੈਕਟਰ ਦੇ ਕੋਲੇ ਖੜੇ ਆ, ਇਹਦੇ 'ਚ ਜਦੋਂ ਇੱਥੋਂ ਐਂ ਤੋਰਦੇ ਨਾ ਆ, ਜਿਹੜੀ ਸਾਊਂਡ ਆਉਂਦੀ ਜਾਂ ਨਵੇਂ ਨੂੰ ਆਉਂਦੀ ਹੁੰਦੀ ਆ, ਵੇਖੀ ਆ ਵੇ, ਐਂ ਟੱਕਾਂ 'ਚ ਤੁਰਦਾ, ਐ ਨੀ ਵੀ ਇੱਥੋਂ ਕੜਾਚਦੇ ਨੇ ਐਂ ਆ ਕੇ ਡਿੱਗ ਪਿਆ ਹਨਾ, ਐ ਕੱਲੇ ਕੱਲੇ ਵਿੱਚ ਆਵੇ।
ਹਾਂ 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 ਹਾਂ, ਆਊਗੀ ਆਊਗੀ ਸਾਊਂਡ। ਹਾਂ, ਕਰੂਗਾ ਜੀ। ਹਾਂ, ਇਹਦਾ ਜੇ ਮੰਨ ਲਓ ਫਿਟਿੰਗ ਰਹਿੰਦੀ ਇਹਨਾਂ ਦੇ, ਇਲੈਕਟ੍ਰੀਸ਼ੀਅਨ ਨੇ ਕਰਨੀ ਹੈ, ਮੀਟਰ ਮੂਟਰਾ ਖੁੱਲੇ ਫਿਰਦੇ ਆ ਇਹਦੇ, ਕੰਮ ਚੱਲੀ ਜਾਂਦਾ ਹਜੇ।
ਉਹ ਠੀਕ ਆ, ਠੀਕ ਆ। ਜਾਣੀ ਜਿਹੜਾ ਹੁਣ ਇਦੋਂ ਬਾਅਦ ਬਈ ਸੋਹਣਪੁਣਾ ਰਹਿ ਗਿਆ, ਪਲੇਟਫਾਰਮ ਰਹਿ ਗਏ, ਇੱਕ ਤੋਂ ਹੋਰ ਤਿਆਰ ਹੋਣੀ ਹੈ ਜੀ।
ਹੁਣ ਸਹੀ ਇਹਦਾ ਬਿਊਟੀ ਪਾਰਲਰ ਦਾ ਕੰਮ ਰਹਿ ਗਿਆ ਜੀ। ਠੀਕ ਹੈ,
ਆਪਰੇਸ਼ਨ ਆਪਾਂ ਕਰਤਾ, ਨਾੜਾਂ ਨੂੜਾਂ ਓਕੇ ਕਰਤੀਆਂ।
ਆਪਾਂ ਇਹਨੂੰ ਵਿਆਹ ਤੱਕਰ ਲੈ ਗਏ ਇਹਨੂੰ, ਹੁਣ ਬਿਊਟੀ ਪਾਰਲਰ ਵਾਲਿਆਂ ਦੇ ਸੁਰਖੀ ਬਿੰਦੀ ਲਾ ਕੇ ਤੇ ਉਸ ਤੋਂ ਬਾਅਦ ਵੇਖੋ ਇਹਦੇ ਕੀ ਹੁੰਦਾ ਜੀ।
ਠੀਕ ਹੈ, ਠੀਕ ਹੈ। ਆਹ ਜਾਣੀ ਪਲੇਟਫਾਰਮ ਹੋ ਗਿਆ ਜਾਂ ਸੋਹਣਪੁਣਾ, ਉਹ ਗਾਂਹ ਅਗਲਿਆਂ ਦੀ ਗਾਰੰਟੀ ਹੈ।
ਹਾਂ ਹਾਂ ਹਾਂ, ਹੁਣ ਇਹ ਜਿਹੜਾ ਸੋਹਣਾ ਬਣਨਾ ਇਹ ਉਹਨਾਂ ਨੇ ਬਣਾਉਣਾ ਜੀ, ਜਿਹੜੀ ਅੰਦਰ ਇਹਦੇ ਜਾਨ ਸੀ ਸਾਰੀ ਆਪਾਂ ਫਿੱਟ ਕਰੀਏ ਸੀ।
ਠੀਕ ਹੈ, ਠੀਕ ਹੈ।
ਹਾਂਜੀ,
ਹੁਣ ਬਈ ਇਹ 110 ਹਾਰਸ ਪਾਵਰ ਆ, ਇਹਨੂੰ ਮਾੜਾ ਮੋਟਾ ਟੈਸਟਿੰਗ ਤੇ ਲਾਇਆ ਵਾਹ ਵੂ ਕੇ ਕੀ?
ਨਹੀਂ ਹਜੇ ਲਾਇਆ ਨਹੀਂ, ਹਜੇ ਕੰਮ ਹੀ ਚੱਲ ਰਿਹਾ ਜੀ ਇਹਦਾ, ਹਜੇ ਤਾਂ ਰਨਿੰਗ ਵੀ ਨਹੀਂ ਹੋਇਆ ਜੀ ਇਹ।
ਠੀਕ ਹੈ। ਜਿੱਦੇ ਮਾੜਾ ਮੋਟਾ ਚੈੱਕ ਕਰਿਆ ਉਹਦੇ ਆਪਾਂ ਬਣਾਉਣੀ ਵੀਡੀਓ ਹਨਾ।
ਹਾਂ, ਕਰਾਂਗੇ ਜ਼ਰੂਰ। ਬਾਕੀ ਹਜੇ ਨਾ ਇਹਦੇ ਪਲੇਟਫਾਰਮਾਂ ਬਿਨਾਂ ਪੈਡਲ ਤੇ ਡਿੱਗ ਪੈਂਦੇ ਆ ਥੱਲੇ ਜੀ।
ਹਾਂਜੀ ਹਾਂ, ਬ੍ਰੇਕ ਲੱਗੇ ਪਏ।
ਜੇ ਅਸੀਂ ਇਹਨੂੰ ਕੋਈ ਆਰਜੀ ਕੋਈ ਲਾਉਂਦੇ ਆ ਫਿਰ ਉਹ ਖਰਾਬ ਹੀ ਹੁੰਦਾ ਲੋਹਾ ਜੀ। ਅਸੀਂ ਇਹਨੇ ਪਲੇਟਫਾਰਮ ਲਵਾ ਹੀ ਲਓ ਜੀ ਇਹਦੇ।
ਸਹੀ ਗੱਲ। ਹਾਂਜੀ ਹਾਂ, ਉਹ ਆਪੇ ਪੈਡਲ ਆਪਦੇ ਹਿਸਾਬ ਨਾਲ ਸੈੱਟ ਕਰਨ।
ਹਾਂ, ਅਸੀਂ ਬੈਟਰੀ ਬਕਸਾ ਵੀ ਨਹੀਂ ਫਿੱਟ ਕਰਿਆ ਕਿਉਂਕਿ ਪਲੇਟਫਾਰਮ ਥੱਲੇ ਹੀ ਆ ਜਾਣਾ।
ਠੀਕ ਹੈ। ਤੇ ਬਾਕੀ ਬਈ ਜਿਵੇਂ ਆਹ ਫਿਲਟਰ ਫੁਲਟਰ ਆਹ ਚੀਜ਼ਾਂ
ਇਹ ਸਾਰੀ ਫਿਟਿੰਗ ਹੋਈ ਹੈ, ਪਹਿਲਾਂ ਤਾਂ ਇਹਦੇ ਵਿੱਚ ਹੀ ਹੁੰਦਾ ਨਾ ਤੇਲ।
ਆਹ ਸੋਨਾਲੀਕਾ ਆਹ ਕਿਹੜੇ ਦਾ ਜੀ?
ਇਹ ਸੋਨਾਲੀਕਾ ਦਾ, ਇੱਥੋਂ ਤੱਕ ਸੋਨਾਲੀਕਾ ਹੀ ਹੈ।
ਅੱਛਾ, ਇਹਦੇ 'ਚ ਬਈ ਯਾਰ ਕੰਗਾਂ ਟਰੈਕਟਰਾਂ ਦਾ ਸਮਾਨ ਵੜ ਗਿਆ ਹੋਊ ਹਨਾ।
ਦੇਖੋ ਜਿਹੜੀ ਚੀਜ਼ ਸੋਹਣੀ ਲੱਗਦੀ ਚਾਹੀਦੀ ਉਹ ਫਿੱਟ ਕਰ ਦਿੰਦੇ ਆਪਾਂ ਇਹਦੇ।
ਹਾਂ, ਡਿਮਾਂਡ ਕੋਈ ਨਹੀਂ।
ਹੁਣ ਹਾਂ, ਹੁਣ ਜੇ ਫਿਲਟਰ ਆਪਾਂ ਨੂੰ ਇਹ ਵਧੀਆ ਲੱਗਦਾ ਇਹ ਲਾਤਾ, ਆਹ ਫਿਲਟਰ ਇੱਥੇ ਜੱਚ ਗਿਆ ਇਹ ਲਾਤਾ। ਹੁਣ ਫਿਲਟਰ ਵੱਡੇ ਵੀ ਮਿਲਦੇ ਛੋਟੇ, ਵਧੀਆ ਲੱਗਦਾ ਇਹ, ਵਧੀਆ ਲੱਗਣ ਕਰਕੇ ਹੋ ਜਾਂਦਾ ਸਾਰਾ ਕੁਝ ਜੀ।
ਠੀਕ ਹੈ। ਮਿੱਤਰਾ ਮਾੜਾ ਮਾੜਾ ਦਿਖਾਈ ਚੱਲ, ਕਿਸੇ ਭਰਾ ਦਾ ਲਾਂਭਾ ਨਾ ਆਵੇ। ਜਿਵੇਂ ਆਹ ਫਿਲਟਰਾਂ ਦੀ ਗੱਲ ਕਰਦੇ ਆ, ਆਹ ਦੇਖੋ ਕਿੰਨੀ ਸੋਹਣੀ ਫਿਟਿੰਗ ਹੋਈ ਹੈ, ਜਮਾਂ ਸਿੱਧਾ ਸਿੱਧਾ ਹਨਾ।
ਫਿਲਟਰ ਜਿਵੇਂ ਸੇਫਟੀ ਹੈ ਬਈ, ਲਾਉਣੇ ਪੈਂਦੇ ਆ, ਕਚਰਾ ਅਕਸਰ ਨਵੇਂ ਤੇਲ 'ਚ ਵੀ ਹੋ ਸਕਦਾ।
ਤੇ ਜੀ ਆਹ ਲੀਵਰ ਕੀ ਸ਼ੈ ਬਈ?
ਇਹ ਪੀਟੀਓ ਲੀਵਰ ਹੁੰਦਾ ਜੀ, ਪੀਟੀਓ ਗੇਅਰ ਦਾ ਜੀ।
ਇਹਦੀ ਵੀ ਹਜੇ ਮੋਡੀਫਿਕੇਸ਼ਨ ਹੋਊਗੀ ਸੋਹਣੇ ਪਾਸੇ ਜੋ।
ਇਹ ਸ਼ਾਇਦ ਹੋ ਸਕਦਾ ਸਾਈਡ ਤੇ ਕੱਢ ਦਈਏ ਇਹਨੂੰ ਅਸੀਂ।
ਹਾਂ, ਬਾਕੀ ਪਲੇਟਫਾਰਮ ਵਾਲੇ ਆਪਦੇ ਹਿਸਾਬ ਨਾਲ ਕੱਢ ਸਕਦੇ ਹਨਾ।
ਹਾਂ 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 ਹਾਂ, ਇਹ ਹਾਈ ਲੋ ਹੈ ਜੀ,
ਇੱਕ ਲੀਵਰ ਇੱਧਰ ਆ ਗਿਆ ਸੀ, ਮੈਂ ਆ ਵੀ ਦਿਖਾ। ਅੱਛਾ, ਆਹ ਹਾਈ ਲੋ ਵਾਲਾ, ਠੀਕ ਹੈ।
ਇਹ ਹਾਈ ਲੋ ਹੈ। ਹਾਂਜੀ ਹਾਂ,
ਇਹਦੀ ਸਾਊਂਡ ਤਾਂ ਨਾ ਮੈਂ ਤੁਹਾਨੂੰ ਬਾਅਦ ਚ ਕੱਟ ਕੇ ਵੀਡੀਓ ਸਪੈਸ਼ਲ ਲਾਉਂਗਾ। ਆ ਵੀ
<laughs> ਕਰਦੀ ਹੈ ਕੜਕ ਕੜਕ।
ਹਨਾ। ਆ ਵੇਖੀ ਬਾਈ, ਹਨਾ, ਵਾਕਈ ਕੜਕ ਕੜਕ ਕਰਦੀ ਆ। ਆ ਜਾ ਬਈ, ਹੁਣ ਪਿੱਛੇ ਦਿਖਾਈਏ ਆਪਾਂ ਇਹਨੂੰ ਬਈ। ਮਗਰ ਤਾਂ ਹੁਣ ਟਰੈਕਟਰਾਂ ਦਾ ਸਮਾਨ ਗਿਣੀਏ ਤਾਂ ਵਿੱਚ ਕੁਛ ਤਾਂ ਬਾਹਰਲੇ ਬ੍ਰਾਂਡ ਵਾਲਾ ਕੰਮ ਹੀ ਆ ਗਿਆ, ਤਾਂ ਹੌਲੈਂਡ ਆ ਗਿਆ, ਆਹ ਫਾਰਮ ਟਰੈਕ ਆ ਗਿਆ ਹਨਾ, ਸਭ ਤੋਂ ਮਹਿੰਗਾ ਮਹਿੰਗਾ ਸਮਾਨ ਹੀ ਆ ਗਿਆ।
ਹਾਂਜੀ ਹਾਂਜੀ। ਹੋਰ ਇਹ ਸ਼ਿਵਰਾਜ ਹੈ।
ਆਹ ਸਵਰਾਜ, ਅੱਛਾ ਇਹ ਸਵਰਾਜ, ਤੇ ਆਹ ਡਿਸਟ੍ਰੀਬਿਊਟਰ।
ਇਹ ਵੀ ਸ਼ਿਵਰਾਜ ਸਾਰਿਆਂ ਨੂੰ ਆ ਜਾਂਦਾ ਵੀ ਸ਼ਿਵਰਾਜ ਨੂੰ, ਸ਼ਿਵਰਾਜ ਦਾ ਹੀ ਹੈ।
ਠੀਕ ਹੈ।
ਇਹਦੀ ਆਹ ਚੀਜ਼ ਦੀ ਘਾਟ ਹੁੰਦੀ ਹੈ, ਇਹ ਅਸੀਂ ਦੂਰ ਕਰਤੀ ਇਹਦੀ ਜੀ।
ਹੂੰ
ਇਹ ਸੰਗਲ ਹੀ ਹੁੰਦੇ ਆ, ਸਟੈਪਲਰ ਆਪਾਂ ਲਾਏ ਆ, ਲਾਏ ਵੀ ਪੂਰੇ ਹੈਵੀ ਆ, ਕੋਈ ਇਹ ਮਾੜੇ ਨਹੀਂ ਲਾਏ ਜੀ।
ਹੂੰ ਇਹ ਤਾਂ ਅਸੀਂ ਪਹਿਲਾਂ ਹੀ ਮੈਂ ਤੇ ਸੇਮਾ ਗੱਲ ਕਰਕੇ ਹਟੇ ਆ, ਕਿਉਂਕਿ ਜਿਹੜੀ ਆਹ ਚੀਜ਼ ਆਉਂਦੀ ਨਾ ਬਾਈ, ਇਹ ਬਹੁਤ ਹਲਕੀ ਆਉਂਦੀ ਹੈ, ਭਾਵੇਂ ਸਵਰਾਜ ਕੰਪਨੀ ਦੀ ਹੋਵੇ, ਭਾਵੇਂ ਸੋਨਾਲੀਕਾ ਦੀ ਹੋਵੇ, ਜਿਹੜੀ ਚੀਜ਼ ਹੈਗੀ ਹੈਗੀ ਹੈ।
ਹਾਂ, ਹਲਕੀ ਹੁੰਦੀ, ਹੈਵੀ ਹੈ। ਹਾਂ, ਇਹ ਹੈਵੀ ਹੈ ਥੋੜ੍ਹੀ ਜਿਹੀ। ਹਾਂਜੀ ਹਾਂਜੀ।
ਪਰ ਆਹ ਤੁਸੀਂ ਦੇਖੋ ਬਈ ਯਾਰ ਕਿੱਡੇ ਸੋਹਣੇ ਆਜੂ ਆ ਹਨਾ, ਤੇ ਕਿੰਨੇ ਹੈਵੀ ਆ। ਇੱਕ ਆਹ ਪਲੇਟਾਂ ਬਈ ਕਿਵੇਂ ਸੈੱਟ ਆਈਆਂ, ਦਿਖਾਈ ਬਈ ਨੇੜੇ ਕਰਕੇ।
ਇਹ ਪਲੇਟਾਂ ਉਤਲੀਆਂ ਬਣਾਉਣੀਆਂ ਪਈਆਂ ਜੀ।
ਆਹ ਉਤਲੀਆਂ ਬਣਾਈਆਂ ਤੇ ਇਹਦਾ ਰੰਗ ਤਾਂ ਰੀਨਲ ਆ ਯਾਰ,
ਹਾਂ, ਇਹ ਬਣਾਈਆਂ ਜੀ। ਇਹ ਅੱਧੀ ਬਣਾਈ, ਅੱਧੀ ਰੀਜਨਲ ਆ ਜੀ।
ਬੜੀ ਸੋਹਣੀ ਫਿਟਿੰਗ ਆ ਇਹਦੀ। ਆਹ ਕਟਾਈ ਕਟੂਈ ਦੇਖੀ ਆਪਾਂ ਤਾਂ ਐਂ ਲੱਗਦਾ ਜਿਵੇਂ ਰੀਨਲ ਹੁੰਦੀ ਹੈ।
ਹਾਂ ਹਾਂਜੀ ਹਾਂਜੀ। ਇਹ ਸਾਡੇ ਪਿੰਡ ਹੀ ਹੈ ਮੁੰਡਾ ਜੀ, ਉਹਨੇ ਕੱਟ ਕੇ ਬੁਲਾਈਆਂ, ਬਹੁਤ ਸੋਹਣਾ ਕਰਿਆ ਕੰਮ ਉਹਨੇ ਜੀ।
ਆਹ ਦੇਖੋ ਤੁਸੀਂ, ਹਾਂ ਆਹ ਤਾਂ ਜਮਾਂ ਰੀਨਲ ਵਾਲਾ ਕੰਮ ਆ ਬਈ ਯਾਰ, ਬਹੁਤ ਸੋਹਣਾ ਜੜਿਆ ਗਿਆ। ਜੇ ਇੱਥੋਂ ਮੈਂ ਆਪਦਾ ਦੱਸਾਂ ਤਾਂ ਇੱਥੋਂ ਤੁਸੀਂ ਦੇਖੋ ਵੀ ਆਹ ਪਲੇਟ ਪੈ ਕੇ ਨੱਥਿਆ ਗਿਆ ਟਰੈਕਟਰ। ਆਹ ਹੌਲੈਂਡ ਦੀ ਲੈਫਟ ਵਾਸਤੇ, ਆਹ ਡਿਸਟ੍ਰੀਬਿਊਟਰ ਦੀ ਫਿਟਿੰਗ ਆ ਗਈ, ਇਹ ਵੀ ਹੌਲੈਂਡ ਦੇ ਲੀਵਰ ਵਾਂਗੂ ਇੱਥੇ ਲੀਵਰ ਆ ਗਿਆ ਜਮਾਂ। ਲੈ ਆਹ ਡਿਸਟ੍ਰੀਬਿਊਟਰ ਦਾ ਆਹ ਦੇਖੋ ਤੁਸੀਂ, ਜਿਵੇਂ ਹੌਲੈਂਡ ਦੇ ਹੁੰਦਾ ਹਨਾ।
ਇਹ ਉੱਤੇ ਬੈਠੇ ਬੰਦੇ ਨੂੰ ਪਤਾ ਨਹੀਂ ਲੱਗਣਾ ਲੈਫਟ ਲੀਵਰ ਨੀਵਾਂ ਉੱਚਾ ਹੈ, ਪੂਰਾ ਸੈਂਟਰ ਸੈਂਟਰ
ਇਹ ਤੇ ਬਈ ਜਦੋਂ ਬਹਿਣਾ ਹੈ ਬਹਿ ਜਾਣਾ ਬੁੱਕਲ 'ਚ ਜਿਵੇਂ ਆਉਂਦਾ ਹੁੰਦਾ।
ਪੂਰਾ ਵਧੀਆ।
ਠੀਕ ਹੈ,
ਅੱਗੇ ਪਿੱਛੇ ਸੀਟ ਹੁੰਦੀ, ਜਿੱਥੇ ਮਰਜ਼ੀ ਸੈੱਟ ਕਰ ਲਓ ਜੀ।
ਠੀਕ ਹੈ। ਆਹ ਮਿੱਤਰੋ ਜੀ ਹੌਲੈਂਡ ਦੀ ਲੈਫਟ ਦੇ ਨਾਲ ਆ ਜਿਹੜੀ ਆਪਣੀ ਲੈਫਟ ਕਪੈਸਿਟੀ, ਇਹ ਵੀ ਰੀਨਲ ਜੈਕ ਆ ਬਈ।
ਇਹ ਹਾਂ ਜਮਾ ਕੰਪਨੀ ਦਾ ਨਹੀਂ, ਆਮ ਚੰਗੀ ਕੰਪਨੀ ਦਾ ਜੀ।
ਤੇ ਆਹ ਆਰਮ ਜੀ, ਅੱਛਾ ਆਰਮ ਰੀਨਲ ਆ।
ਇਹ ਰੀਜਨਲ ਆਰਮ ਸਾਰੇ ਜੀ। ਹਾਂ, ਦੋਨੇ ਨਵੇਂ ਪਾਏ। ਇਹ ਨਾ ਪਤਲੀ ਗੋਲੀ ਵਾਲੇ ਹੁੰਦੇ ਆ, ਮੋਟੀ ਗੋਲੀ ਵਾਲੇ ਪਾਏ ਆਪਾਂ ਜੀ।
ਠੀਕ ਹੈ, ਜਾਣੀ ਹੈ ਹੌਲੈਂਡ ਦਾ ਹੀ ਇਹ।
ਹਾਂ, ਕਿੱਲੀਆਂ ਮੋਟੀਆਂ ਪੈ ਜਾਂਦੀਆਂ, ਨਵੇਂ ਮਾਡਲ ਵਾਲੇ ਪਾਏ ਹੌਲੈਂਡ ਦੇ। ਇਹ ਪਾਏ ਨਵੇਂ ਮਾਡਲ ਦੇ ਆ ਜੀ।
ਠੀਕ ਹੈ, ਅੱਛਾ ਨਵੇਂ ਮਾਡਲ ਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਬਹੁਤ ਸੋਹਣਾ ਮੁਫਤ ਗੱਲ ਕੰਮ ਹੈ। ਬਾਕੀ ਜੇ ਆਪਾਂ ਦੇਖੀਏ ਜਿੱਥੇ ਲੈਂਕਾਂ ਦੀ ਸਟਾਰਟਿੰਗ ਹੁੰਦੀ ਹੈ, ਮੁੱਢ ਵਾਲੀਆਂ ਗੁੱਲੀਆਂ ਹਨਾ, ਇਹ ਵੀ 2 3 ਨਾਟ ਆਹ ਹੋ ਗਏ, 3 ਆਹ, 2 ਥੱਲੇ ਇਹਦੇ, 2 ਆਹ, 5 ਤੋਂ 2 7 ਨਾਟਾਂ 'ਚ ਕਸੀ ਗਈ ਇਹ ਵੀ ਹਨਾ।
ਹਾਂਜੀ, ਇਹ ਹਿਲਦੇ ਨਹੀਂ ਹੈਗੇ ਜੀ।
ਇਹ ਵੀ ਬਈ ਨਾਲੇ ਤੁਸੀਂ ਦੇਖੋ ਵੀ ਇਹਨੂੰ ਬੰਨ ਲਿਆ ਨੇ ਹਨਾ, ਆਹ ਹੁੱਕ ਨੂੰ ਵੀ ਬੰਨ ਲਿਆ, ਕੋਈ ਝਟਕਾ ਪੈਂਦਾ ਤਾਂ ਟਿਊਬ ਨਾਲ ਹੁੱਕ ਵੀ ਬੰਨੇਗੀ ਹਨਾ।
ਹਾਂਜੀ, ਹੁੱਕ ਨੂੰ ਵੀ ਵੱਢਿਆ ਜੀ, ਬੰਨ ਲਿਆ। ਹਾਂਜੀ ਹਾਂ। ਪਹਿਲਾਂ ਇਹਦੀ ਮੰਨ ਲਓ ਉੱਥੇ ਪੈਂਦੀ ਸੀ ਕਿੱਲੀ ਲਿੰਕ, ਜੇ ਕੱਲ੍ਹ ਨੂੰ ਕਿੱਲੀ ਟੁੱਟਦੀ ਹੈ ਜਾਂ ਕੁਛ ਹੋਰ ਹੈ ਤੇ ਬੰਦੇ ਦਾ ਕੰਮ ਬਹੁਤ ਵੱਧ ਜਾਂਦਾ ਸੀਗਾ ਜੀ।
ਠੀਕ ਹੈ, ਬਾਹਲੀ ਦੂਰ ਸੀ ਹਨਾ। ਹੂੰ ਹੂੰ
ਕਿ ਆਹ ਡੰਡੇ ਇਹਦੇ ਹਿੰਦੁਸਤਾਨ ਦੇ ਸਿੱਧੇ ਹੁੰਦੇ ਸੀ, ਇਹ ਲਿਫਟ ਚੱਕਣ 'ਚ ਵੀ ਉਹ ਗੱਲ ਨਹੀਂ ਬਣਦੀ ਸੀ ਇਹਦੀ।
ਹੂੰ ਹੂੰ ਹੁਣ ਐ ਟੇਪਰ ਹੋ ਗਿਆ,
ਹੁਣ ਟੇਢੇ ਆ ਤੇ ਲਿਫਟ ਨੂੰ ਹੱਥ ਲਾਉਣ ਸਾਰ ਆ, ਤੇ ਇੱਕ ਇਹਦੀ ਸਪੀਡ ਆ ਲਿਫਟ ਦੀ।
ਬਹੁਤ ਵਧੀਆ। ਹਾਂ
ਪਹਿਲਾਂ ਵਾਲਾ ਤਾਂ ਆਪਦੀ ਕਿਸ਼ਤਾਂ ਨਾਲ ਹੀ ਚੱਕਦਾ ਸੀ ਲਿਫਟ ਇਹ।
ਠੀਕ ਹੈ, ਸਹੀ ਹੈ, ਸਹੀ ਹੈ ਵੀਰੋ, ਫੁੱਲ ਮੁਫਤ ਗਿੱਲ ਕੰਮ ਹੋ ਗਿਆ।
ਹਾਂ,
ਤੇ ਬਾਕੀ
ਬਾਕੀ ਆਹ ਲੱਪੇ ਸ਼ਿਵਰਾਜ ਟਾਈਪ ਆਪਾਂ ਬਣਾ ਕੇ ਖੁਦ ਸਾਰਾ ਇਹਦਾ ਡਿਜ਼ਾਈਨ ਕਰਕੇ ਪਲੇਟਾਂ ਕਟਵਾ ਕੇ ਫਿਰ ਬਣਾਏ ਆ ਇਹ।
ਠੀਕ ਹੈ, ਇਹ ਯਾਰ ਭਾਵੇਂ ਸੁਪਰ ਸੀਡਰ ਦਾ ਚੱਕੀ ਚੱਲੋ, ਝਟਕਾ ਮਾੜਾ ਮੋਟਾ ਵੱਜ ਜੇ ਝੱਲੂ ਵਧੀਆ।
ਹਾਂਜੀ, ਕੁਛ ਲਾ ਲਓ ਬਈ, ਇਹ ਕੋਈ ਟੁੱਟਣ ਵਾਲਾ ਸਮਾਨ ਨਹੀਂ। ਹਾਂਜੀ, ਕੁਛ ਨਹੀਂ ਹੁੰਦਾ ਜੀ, ਕੁਛ ਨਹੀਂ ਜੀ ਇਹਨੂੰ, ਜਿੰਨੇ ਮਰਜ਼ੀ ਝਟਕੇ ਵੱਜੀ ਜਾਣ ਜੀ।
ਠੀਕ ਹੈ ਜੀ, ਠੀਕ ਹੈ, ਚਲੋ ਆ ਜਾਓ ਬਾਈ।
ਹਾਂਜੀ,
ਇਹ ਟਰੈਕਟਰ ਦੇ ਵਿੱਚ ਦਿਖਾਉਣ ਵਾਲਾ ਬਹੁਤ ਕੁਛ ਹੈ, ਤੇ ਜੇ ਇਹਦੀ ਹਜੇ ਹੋਰ ਕੋਈ ਅਧੂਰੀ ਜਾਣਕਾਰੀ ਰਹਿ ਗਈ ਆ ਤਾਂ ਅੱਗੇ ਵੀ ਦਿਖਾ ਸਕਦੇ ਹਾਂ ਤੁਹਾਨੂੰ ਅਸੀਂ ਵੀਡੀਓ ਤੇ। ਪਰ ਇਹਨੂੰ ਕੰਮ ਚੱਲੀ ਜਾਂਦੇ ਨੂੰ ਕਾਫੀ ਟਾਈਮ ਹੋ ਗਿਆ, ਬਾਹਲਾ ਨਹੀਂ ਤਾਂ 7-8 ਵੀਡੀਓ 'ਚ ਆ ਗਿਆ ਹੋਣਾ, ਤਾਂ ਪਿੱਛੇ ਨੂੰ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਅੱਜ ਮਾਫੀ ਚਾਹਾਂਗੇ ਕਿਉਂਕਿ ਇੱਕੋ ਵੀਡੀਓ ਦੇ ਵਿੱਚ ਟਰੈਕਟਰ ਕਾਫੀ ਦਿਖਾਉਣੇ ਆ ਤੇ ਗੱਲ ਵੱਡੀ ਹੋ ਜਾਂਦੀ ਆ, ਟਾਈਮ ਵੱਡਾ ਹੋ ਜਾਂਦਾ, ਜ਼ਿਆਦਾ ਵੀਡੀਓ ਵੱਡੀ ਹੋ ਜਾਂਦੀ, ਸੌਰੀ। ਤੇ ਆ ਜਾ ਵੀ ਇੱਧਰ ਵੀ ਮੋਟੀ ਮੋਟੀ ਨਿਗਾਹ ਮਰਾ ਇੰਜਣ ਤੇ।
ਮੋਟੀ ਮੋਟੀ ਇਹਦੀ ਬਾਈ।
ਹਾਂਜੀ।
ਇਹਦੀਆਂ ਡੀਜ਼ਲ ਪਾਈਪਾਂ ਵੀ ਆਹ ਵੀ ਆਪਣੀਆਂ ਹੈਂਡਮੇਡ ਹੈ ਜੀ।
ਠੀਕ ਹੈ।
ਹਾਂ, ਇਹ ਪੂਰੀਆਂ ਕੋਈ ਉਹ ਨਹੀਂ ਲਾਈ ਵੀ ਆਪਾਂ ਕਿਸੇ ਪਾਸੇ ਲੌਂਕਦੀ ਦਿਖੂ ਪਾਈਪ ਤੁਹਾਨੂੰ ਜੀ।
ਠੀਕ ਹੈ ਬਾਈ।
ਟੈਂਕੀ ਵਾਲੀ ਪਾਈਪ ਜ਼ਰੂਰ ਰਬੜ ਦੀ ਲਾਉਣੀ ਪੈਂਦੀ ਕਿਉਂਕਿ ਇਹਦੀ ਵਾਈਬ੍ਰੇਸ਼ਨ ਹੁੰਦੀ ਹੈ ਜੀ, ਲੋਹੇ ਦੀ ਪਾਈਪ ਲੀਕ ਹੋ ਜਾਂਦੀ ਹੈ ਜੀ, ਉਹ ਲਾਉਣੀ ਪੈਂਦੀ ਆ।
ਬਿਲਕੁਲ ਬਿਲਕੁਲ, ਸਹੀ ਹੈ, ਸਹੀ ਹੈ ਬਾਈ। ਠੀਕ ਹੈ। ਆ ਬਈ ਆਹ ਜਿਹੜੇ ਤੇਲ 'ਚ ਬ੍ਰੇਕਾਂ ਹੋ ਗਈਆਂ।
ਇਹ ਅਰਜਨ ਵਾਲੇ ਬ੍ਰੇਕ ਫਿੱਟ ਕਰੇ ਆਪਾਂ ਦੱਸਿਆ ਹੀ ਯਾਰ ਇੱਕ ਨੂੰ ਹਨਾ।
ਅੱਛਾ, ਅਰਜਨ ਵਾਲੇ ਬ੍ਰੇਕ ਫਿੱਟ ਹੋਏ ਆ।
ਹਾਂਜੀ,
ਤੇ ਬਾਕੀ ਜਿਵੇਂ ਆ ਤੁਸੀਂ ਸਟੀਅਰਿੰਗ ਦੇਖੋ, ਜਮਾਂ ਸੀਟ ਦੇ ਕੋਲੇ ਬੁੱਕਲ 'ਚ ਜਾ ਵੜਿਆ ਹਨਾ।
ਆ ਪੂਰਾ ਸੈੱਟ ਆਉਂਦਾ ਜੀ। ਬਾਕੀ ਇਹਦਾ ਆਪਾਂ ਪਾਵਰ ਜਿਹੜਾ ਦੂਜਾ ਕੀਤਾ ਜੀ, ਥੱਲੇ ਜੈਕ ਵਾਲਾ ਜੀ, ਹਾਂ ਡਬਲ ਜੈਕ ਜੀ।
ਡਬਲ, ਹਾਂ ਡਬਲ ਐਕਟਿੰਗ ਜੈਕ ਆ ਮਿੱਤਰੋ। ਤੇ
ਇਹ ਆਮ ਕੋਈ ਕਬਾੜੀ ਦਾ ਜੈਕ ਲੈ ਕੇ ਨਹੀਂ ਲੱਗਿਆ ਜਾਂ ਸਸਤਾ ਲਾਇਆ, ਇਹ 12,000 ਦਾ ਇਕੱਲਾ ਜੈਕ ਹੈ ਜੀ, ਜਮਾਂ ਜੈਨੂਇਨ ਕੰਪਨੀ ਦਾ ਲਾਇਆ ਜੀ।
ਅੱਛਾ ਅੱਛਾ, ਠੀਕ ਹੈ ਜੀ। ਇਹਦਾ ਬਈ ਕਲੱਚ ਦਾ ਵੀ ਕੁਛ ਕਰਿਆ ਜੀ?
ਹਾਂ ਤੇ ਲਾਇਆ ਜੀ। ਹਾਂਜੀ ਹਾਂ, ਕਲੱਚ ਨਵੇਂ ਮਾਡਲ ਦਾ ਫਿੱਟ ਕਰਿਆ ਸੀ, ਲੋਕ ਵਾਲਾ ਕਲੱਚ ਕਰਿਆ ਹੋਇਆ ਸੀ।
ਅੱਛਾ ਬਈ ਮੰਨ ਲਓ ਹੁਣ ਇਹ ਜਿਵੇਂ ਜ਼ੋਰ ਅੰਨਾ ਮਾਰੀ ਜਾਵੇ ਤੇ 110 ਹਾਰਸ ਪਾਵਰ ਮਗਰ ਆ, ਮਗਰ ਵੀ ਸੁੱਖ ਨਾਲ 18 ਦੇ ਟਾਇਰ ਆ, ਵਜਨ ਵੀ ਬਹੁਤ ਆ, ਕਲੱਚ ਧੂੰਆਂ ਤਾਂ ਨਹੀਂ ਕੱਢਦਾ?
ਹਾਂਜੀ ਹਾਂਜੀ। ਕੁਛ ਨਹੀਂ ਹੁਣ ਧੂੰਆਂ ਨਹੀਂ ਮਾਰਦਾ ਜੀ।
ਇੱਕ ਹੋਰ ਬਾਈ ਨੇ ਸਪੈਸ਼ਲ ਵੇਖ ਲਾ ਬਈ ਤੈਨੂੰ ਕਿੰਨਾ ਬੰਦੇ ਹਨਾ ਚਾਹੁੰਦੇ ਹੈ।
ਹਾਂ
ਹੈਂ, ਮੈਨੂੰ ਫੋਨ ਆਇਆ, ਆਪਾਂ ਸੇਵਾ ਲੈ ਕੇ ਜਾਣੀ ਸੇਮੇ ਜਿੱਦੇ, ਕਹਿੰਦਾ ਬਾਈ ਅਸੀਂ ਤਾਂ ਸੁੱਖ ਸੁੱਖਦੇ ਆਂ ਵੀ ਸਾਡਾ ਟਰੈਕਟਰ ਵੀ ਖਰਾਬ ਹੋ ਜਾਏ ਤੇ ਅਸੀਂ ਬਾਈ ਗੁਰਮੀਤ ਕੋਲੋਂ ਜਾ ਕੇ ਤਿਆਰ ਕਰਾਈਏ।
ਹੂੰ ਹਾਂ, ਮੈਨੂੰ ਵੀ ਆਇਆ ਸੀ ਫੋਨ ਉੱਧਰ ਨਾ।
ਇੰਨੇ ਬਹਾਨੇ ਨਾਲ ਕਹਿੰਦਾ ਅਸੀਂ ਮਿਲ ਲਾਂਗੇ ਹਨਾ। ਮੈਂ ਵਾਹ ਯਾਰ ਬਾਈ ਯਾਰ ਤੂੰ, ਮੈਂ ਊਂ ਮਿਲਿਆ ਯਾਰ, ਊਂ ਤਾਂ ਜਾਈਦਾ ਹੀ ਨਹੀਂ, ਜਿੰਨਾ ਚਿਰਾਂ ਦਾ ਟਰੈਕਟਰ ਨਹੀਂ ਖਰਾਬ ਹੁੰਦਾ ਤੇ ਬਾਈ ਗੁਰਮੀਤ ਤੋਂ ਹੀ ਕਰਾਉਣਾ।
ਹਾਂ ਹਾਂ, ਸਹੀ ਗੱਲ ਹੈ ਜੀ।
ਮੈਂ ਕਿਹਾ ਕਿਆ ਬਾਈ ਯਾਰ, ਹਾਂ ਬੜੇ ਪੱਕੇ ਫੈਨ ਹੋਏ ਪਏ ਆ ਬਾਈ ਦੇ।
ਨਹੀਂ ਬਹੁਤ ਬਈ, ਚਲੋ ਵਧੀਆ, ਉਹਨਾਂ ਦਾ ਧੰਨਵਾਦ ਕਰਨ ਦਾ ਨਾ। ਹਾਂ ਹਾਂਜੀ ਹਾਂਜੀ।
ਤੇ ਇਹਦਾ ਬਈ, ਇਹਦਾ ਵੀ ਆਲ ਓਵਰ ਆਈ ਕੰਮ ਓਕੇ ਆ ਇਹ?
ਇਹ ਹੋ ਗਿਆ ਜੀ। ਹਾਂ, ਇਹਦਾ ਬਸ ਆਹ ਦੋ ਪਾਈਪਾਂ ਰਹਿ ਗਈਆਂ ਲਾਉਣ ਵਾਲੀਆਂ, ਉਸ ਤੋਂ ਬਾਅਦ ਇਹਨੂੰ ਰੰਗ ਤੇ ਲਾਉਣਾ ਬਸ ਜੀ, ਇਹ ਰੈਡੀ ਹੈ ਜੀ।
ਅੱਛਾ ਜੀ, ਠੀਕ ਠੀਕ ਹੈ, ਇਹ ਵੀ ਰੰਗ ਹੋਣਾ।
ਹਾਂ, ਇੰਜਨ ਉਂਜਨ NC ਕਰਤਾ ਇਹਦਾ, ਸਟੀਅਰਿੰਗ ਸਟੂਰਿੰਗ ਐ ਪਾਵਰ ਆ ਜਾਵਾਂ ਜੀ,
ਠੀਕ ਹੈ। ਹਾਂ ਲੈ ਦੇਖ ਆਹ ਬਈ ਸਾਰੀਆਂ ਚੀਜ਼ਾਂ ਟਾਈ ਟੂਈ ਰਾੜ, ਆਹ ਟਾਈ ਰਾੜ ਨਵਾਂ ਹੀ ਲੱਗਦਾ ਤਾਂ ਜਮਾਂ।
ਪਾਵਰ ਆ, ਖੜਾ ਹੀ ਘੁੱਟਦਾ ਜੀ, ਕੋਈ ਚੱਕਰ ਨਹੀਂ। ਇਹ ਨਵਾਂ ਹੀ ਆ ਹਾਂਜੀ, ਟਾਈ ਰਾਟ ਨਵਾਂ ਜੀ।
ਗਾਂਹ ਹੋ ਜਾ ਵੀਰੇ, ਅੱਗੇ ਹੋ ਜਾ, ਕੋਈ ਨਹੀਂ।
ਸੈਲਫ ਲਾਇਆ, ਪਹਿਲਾਂ ਨੀਵਾਂ ਮਾਡਲ ਸੀ, ਇਹ ਲਿਫਟ ਲਾਈ ਇਹਦੇ ਵੱਡੀ ਆਪਾਂ ਇਹਦੇ ਸਰ।
ਠੀਕ ਹੈ ਜੀ,
ਇਹ ਮਾਡਲ 85 88 87 88 ਹੋਊਗਾ ਸ਼ਾਇਦ ਜੀ।
ਠੀਕ ਹੈ।
ਹਾਂਜੀ, ਬਸ ਹੁਣ ਤਾਂ ਇਹਦਾ ਪੇਂਟ ਦਾ ਕੰਮ ਰਹਿ ਗਿਆ ਇਕੱਲਾ ਜੀ ਇਹਦਾ।
ਲੈ ਆ ਜਾ ਬਈ। ਠੀਕ ਹੈ।
ਹਾਂਜੀ।